ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 35ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਅਸੀਂ ਮੋਰਨੀ ਕ੍ਰੀਏਟਿਵ ਦਸਤਾਰ ਸਜਾ ਕੇ ਦਿਖਾਣੀ ਹੈ, ਮਤਲਬ ਕਿ ਦੋ ਦੋ ਜੋੜੀਆਂ ਵਾਲੀ ਮੋਰਨੀ ਦਸਤਾਰ ਸਜਾ ਕੇ ਦਿਖਾਣੀ ਹੈ, ਉੱਪਰਲੇ ਪਾਸੇ ਪੰਜ ਪੰਜ ਪੇਚ ਕੱਢ ਕੇ। ਦੇਖੋ, ਮੇਰੇ ਲਈ ਇਹ ਸਾਰੇ ਸਟਾਈਲ ਅਲੱਗ-ਅਲੱਗ ਹੀ ਨੇ ਮੇਰੇ ਵੀਰੋ। ਤੁਸੀਂ ਕਹਿੰਦੇ ਨੇ ਨਾ ਕਈ ਵਾਰ ਕਿ ਮੈਂ ਪੇਚ ਹੀ ਕੱਢੀ ਜਾ ਰਿਹਾ। ਦੇਖੋ, ਸਟਾਈਲ ਤਾਂ ਅਲੱਗ-ਅਲੱਗ ਹੀ ਨੇ ਇਹ। ਜੇ ਤੁਸੀਂ ਦੇਖੋਗੇ ਪਟਿਆਲਾ ਸ਼ਾਹੀ ਦਸਤਾਰ ਦੇ ਵਿੱਚ ਇਹ ਚੀਜ਼ ਕਰਨ ਨੂੰ ਤੁਹਾਨੂੰ ਅਲੱਗ ਚੀਜ਼ਾਂ ਦੇਖਣੀਆਂ ਪੈਣੀਆਂ, ਮੋਰਨੀ ਦਸਤਾਰ ਦੇ ਵਿੱਚ ਅਲੱਗ ਚੀਜ਼ਾਂ ਹੁੰਦੀਆਂ। ਮੋਰਨੀ ਦਸਤਾਰ 'ਚ ਅਸੀਂ ਉੱਪਰ ਪੰਜ ਲੜ ਕੱਢਦੇ ਹਾਂ, ਪਟਿਆਲਾ ਸ਼ਾਹੀ 'ਚ ਦਸਤਾਰ ਦੇ ਵਿੱਚ ਅਸੀਂ ਹੋਰ ਚੀਜ਼ਾਂ ਦੇਖਣੀਆਂ ਹੁੰਦੀਆਂ ਸਫਾਈ ਦੇ ਵਿੱਚ, ਹੈ ਨਾ। ਤੇ ਹੁਣ ਅਸੀਂ ਕੀ ਕਰਨਾ ਹੈ, ਦੋਨੋਂ ਸਾਈਡਾਂ ਤੋਂ ਦਸਤਾਰ ਨੂੰ ਗਿੱਲਾ ਕਰਕੇ ਇੱਕ ਪੱਲਾ ਛੱਡ ਕੇ ਇੱਕ ਪੱਲਾ ਫੜ ਲੈਣਾ, ਫਿਰ ਪੂਣੀ ਕਰਨੀ ਆ। ਉਸ ਤੋਂ ਪਹਿਲਾਂ ਚੰਗੀ ਤਰ੍ਹਾਂ ਦਸਤਾਰ ਨੂੰ ਇਕੱਠਾ ਕਰ ਲੈਣਾ ਹੈ ਤਾਂ ਜੋ ਪਾਣੀ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਹੁਣ ਗੱਲਬਾਤ ਕਰਦੇ ਹਾਂ ਜੀ ਦਸਤਾਰ ਦੀ। ਦਸਤਾਰ ਆਪਣੀ 8 ਮੀਟਰ ਦੀ ਦਸਤਾਰ ਹੈ, ਰੂਬੀਆ ਵੈਲ ਕੈਮੀਕਲ ਕੱਪੜਾ ਆ। ਕਿਸੇ ਇੱਕ ਕੋਨੇ ਨੂੰ ਤੁਸੀਂ ਜਾ ਕੇ ਬੰਨ੍ਹ ਦੇਣਾ ਕਿਤੇ ਜਾਂ ਕਿਸੇ ਨੂੰ ਫੜਾ ਦੇਣਾ ਹੈ। ਕੈਂਚੀ ਗੱਠ ਮਾਰ ਲੈਣੀ ਹੈ ਜਿਹੜੀ ਬਾਅਦ ਦੇ ਵਿੱਚ ਆਸਾਨੀ ਨਾਲ ਖੁੱਲ੍ਹ ਜਾਵੇ। ਧਿਆਨ ਰੱਖਣਾ ਆ, ਦਸਤਾਰ ਨੂੰ ਟਾਈਟ ਬੰਨ੍ਹਣਾ ਆ ਤਾਂ ਜੋ ਖਿੱਚਣ ਵੇਲੇ ਦਸਤਾਰ ਖੁੱਲ੍ਹੇ ਨਾ। ਖੱਬੇ ਪਾਸੇ ਸਿਲਾਈ ਨੂੰ ਰੱਖਣਾ ਆ ਤਾਂ ਜੋ ਆਪਣੇ ਪਹਿਲੇ ਲੜ ਦੇ ਜ਼ਿਆਦਾ ਲੜ ਬਣ ਸਕਣ। ਦੇਖੋ, ਆਪਾਂ ਖੱਬੇ ਪਾਸੇ ਸਿਲਾਈ ਕਰ ਰਹੇ ਹਾਂ, ਕਈ ਵਾਰ ਆਪਣੀ ਦਸਤਾਰ ਘੁੰਮ ਜਾਂਦੀ ਹੈ, ਪਹਿਲਾਂ ਤਾਂ ਚੰਗੀ ਤਰ੍ਹਾਂ ਘੁਮਾ ਲੈਣਾ ਕਿ ਅੱਗੇ ਜਾ ਕੇ ਸਾਨੂੰ ਦਿੱਕਤ ਨਾ ਆਵੇ। ਫਿਰ ਦੋਨਾਂ ਸਾਈਡਾਂ ਤੋਂ ਕੱਪੜੇ ਨੂੰ ਇਸ ਤਰੀਕੇ ਨਾਲ ਅੰਦਰ ਕਰਦੇ ਹੋਏ ਪਿੱਛੇ ਨੂੰ ਜਾਣਾ ਹੈ ਤੇ ਇੱਕ ਵਾਰੀ ਫਿਰ ਦਸਤਾਰ ਨੂੰ ਖਿੱਚ ਲੈਣਾ ਹੈ। ਇਹਦੇ ਨਾਲ ਉੱਪਰਲੇ ਸਾਰੇ ਪੱਲੇ ਟਾਈਟ ਹੋ ਜਾਣਗੇ। ਕੋਈ ਵੀ ਦੋ ਪੱਲੇ ਫੜ ਲਓ, ਜੇ ਤਾਂ ਤੁਹਾਨੂੰ ਲੱਗੇ ਕਿ ਦੋਨਾਂ ਸਾਈਡਾਂ ਤੋਂ ਪੱਗ ਟਾਈਟ ਆ ਉੱਪਰਲੀ ਸਾਈਡ ਤੇ, ਤੇ ਦੇਖ ਲੈਣਾ ਹੈ ਕਿ ਤੁਹਾਡੀ ਪੂਣੀ ਇੰਨੀ ਕੁ ਚੌੜੀ ਤੁਹਾਡੇ ਲਈ ਸਹੀ ਆ, ਤਾਂ ਉੱਥੋਂ ਹੀ ਉਹੀ ਲੜ ਫੜਦੇ ਹੋਏ ਅੱਗੇ ਨੂੰ ਜਾਣਾ ਹੈ। ਤੇ ਧਿਆਨ ਰੱਖਣਾ ਹੈ ਕਿ ਇੰਨੇ ਕੁ ਦੋ ਲੜ ਬਣ ਜਾਣ ਵਧੀਆ। ਆਹ ਦੇਖੋ, ਦੇਖ ਸਕਦੇ ਹੋ ਆਪਣੀ ਸਵਾ ਕੁ ਗਿੱਠ ਇੰਚ ਚੌੜੀ ਪੂਣੀ ਆ ਆਪਣੀ, ਤੇ ਉਹੀ ਪੇਚ ਫੜਦੇ ਹੋਏ ਤੁਸੀਂ ਅੱਗੇ ਜਾਣਾ ਹੈ ਤੇ ਇਸ ਤਰੀਕੇ ਨਾਲ ਤੁਹਾਡੀ ਜਿਹੜੀ ਪੂਣੀ ਆ ਉਹ ਹੋ ਜਾਵੇਗੀ। ਤੇ ਮੇਰੇ ਵੀਰੋ, ਜਿਹੜੇ ਮੇਰੇ ਵੀਰ ਨਵੇਂ ਨੇ ਜਾਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਨੇ, ਤਾਂ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ ਤੇ ਅਸੀਂ ਰੋਜ਼ ਨਵੇਂ ਸਟਾਈਲ ਦੀ ਦਸਤਾਰਾਂ ਦੇ ਵੀਡੀਓ ਪਾਉਂਦੇ ਰਵਾਂਗੇ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਸੈਂਟਰ 'ਚ ਜੂੜਾ ਸਾਹਿਬ ਕਰ ਲੈਣਾ, ਚੰਗੀ ਤਰ੍ਹਾਂ ਕੇਸਾਂ ਨੂੰ ਖੋਲ੍ਹ ਕੇ ਇਸ ਤਰੀਕੇ ਨਾਲ ਇਕੱਠਾ ਕਰ ਲੈਣਾ, ਢਿੱਲਾ ਕਰਨਾ ਜੂੜਾ ਤਾਂ ਜੋ ਦਸਤਾਰ ਦੇ ਸਿਰ ਵਾਲੇ ਹਿੱਸੇ ਤੋਂ ਜ਼ਿਆਦਾ ਦਿਖੇ ਨਾ। ਫਿਰ ਕੰਘਾ ਸਾਹਿਬ ਨੂੰ ਰੱਖ ਕੇ ਅਸੀਂ ਉੱਪਰੋਂ ਜੀ ਆਪਣਾ ਜਿਹੜਾ 80 ਸੈਂਟੀਮੀਟਰ ਦਾ ਪਟਕਾ ਹੁੰਦਾ ਆ ਉਹਨੂੰ ਸਜਾਉਣਾ ਸ਼ੁਰੂ ਕਰ ਦੇਣਾ ਆ। ਤੇ ਹੁਣ ਮੇਰੇ ਵੀਰੋ, ਜਿਹੜੇ ਮੇਰੇ ਵੀਰ ਕਈ ਸਵਾਲ ਜਵਾਬ ਕਰਦੇ ਨੇ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ, ਉਹਨਾਂ ਨੂੰ ਮੈਂ ਨਾਲ ਦੀ ਨਾਲ ਜਵਾਬ ਦਿੰਦਾ ਹੁੰਦਾ। ਦੇਖੋ, ਤੁਸੀਂ ਵੀਡੀਓ ਦੇਖਦੇ ਆ, ਜੇ ਕੁਛ ਸਿੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਹਮੇਸ਼ਾ ਵੀਡੀਓ ਪੂਰੀ ਹੀ ਦੇਖਣੀ ਪਏਗੀ। ਜੇ ਤੁਸੀਂ ਵੀਡੀਓ ਅੱਗੇ ਪਿੱਛੇ ਕਰਕੇ ਦੇਖੋਗੇ ਤਾਂ ਤੁਹਾਨੂੰ ਕਈ ਚੀਜ਼ਾਂ ਸਮਝ ਨਹੀਂ ਆਉਣੀਆਂ। ਤੁਸੀਂ ਅੱਧੀ ਵੀਡੀਓ ਦੇਖਦੇ ਆ, ਫਿਰ ਮੈਨੂੰ ਫੋਨ ਕਰਕੇ ਕਹਿਣ ਲੱਗ ਜਾਂਦੇ ਕਿ ਇਹ ਚੀਜ਼ ਨਹੀਂ ਇੱਦਾਂ ਸਮਝ ਨਹੀਂ ਆ ਰਹੀ, ਸਮਝ ਨਹੀਂ ਆ ਰਹੀ। ਤੁਸੀਂ ਵੀਡੀਓ ਦੇਖਦੇ ਹੀ ਨਹੀਂ ਮੇਰੇ ਵੀਰੋ, ਨਾ ਵੀਡੀਓ ਤੁਸੀਂ ਧਿਆਨ ਨਾਲ ਸੁਣਦੇ ਹੋ। ਦੇਖਣ ਦੇ ਨਾਲ ਨਾਲ ਵੀਡੀਓ ਨੂੰ ਸੁਣਨਾ ਵੀ ਪੈਂਦਾ, ਤਾਂ ਚੀਜ਼ਾਂ ਸਮਝ ਆਉਂਦੀਆਂ ਹੁੰਦੀਆਂ ਹਮੇਸ਼ਾ। ਇਸ ਚੀਜ਼ ਦਾ ਧਿਆਨ ਰੱਖਿਆ ਕਰੋ ਸਾਰੇ ਜਾਣੇ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਸੱਜੇ ਪਾਸੇ ਅਸੀਂ ਕਿਸ ਤਰੀਕੇ ਨਾਲ ਇਸ ਪੱਲੇ ਨੂੰ ਲੈ ਕੇ ਇੱਕ ਵਾਰੀ ਫੋਲਡ ਕਰ ਲਿਆ। ਤੇ ਹੋ ਸਕੇ ਤਾਂ ਤੁਸੀਂ ਇੱਕ 50 ਮੈਚਿੰਗ ਦੀ ਸਜਾ ਸਕਦੇ ਹੋ। ਉਸ ਤੋਂ ਪਹਿਲਾਂ ਚੰਗੀ ਤਰ੍ਹਾਂ ਇਸ ਜਗ੍ਹਾ ਤੋਂ ਪਟਕੇ ਨੂੰ ਉੱਪਰ ਚੱਕ ਲੈਣਾ ਹੈ ਤੇ ਇੱਕ 50 ਲੈਣੀ ਹੈ ਮੈਚਿੰਗ ਦੀ, ਜਿਹੜੀ ਤੁਹਾਨੂੰ ਸਹੀ ਲੱਗੇ, ਦਸਤਾਰ ਨਾਲ ਮੈਚ ਕਰਦੀ ਹੋਵੇ ਜਾਂ ਤੁਹਾਡੀ ਸ਼ਰਟ ਦੇ ਨਾਲ। ਤੇ ਦੋਨਾਂ ਸਾਈਡਾਂ ਤੋਂ ਦੇਖ ਲਿਓ, ਜੇ ਤਾਂ ਗੱਠ ਮਾਰਨੀ ਹੈ ਤਾਂ ਸਿੰਗਲ ਗੱਠ ਮਾਰਨੀ, ਨਹੀਂ ਤਾਂ ਦੋਨਾਂ ਸਾਈਡਾਂ ਤੋਂ ਅੰਦਰ ਕਰ ਦਿਓ। ਇਹਦੇ ਨਾਲ ਪਿੱਛੇ ਗੱਠਾਂ ਘੱਟ ਹੀ ਰਹਿਣਗੀਆਂ ਤੇ ਦਸਤਾਰ ਬੰਨ੍ਹਣ ਵੇਲੇ ਸਿਰ ਦੇ ਉੱਤੇ ਕੋਈ ਵੀ ਗੱਠ ਤੁਹਾਡੇ ਚੁਭੂਗੀ ਨਹੀਂ।
ਹੁਣ ਤੁਸੀਂ ਦੇਖ ਲੈਣਾ, ਪਹਿਲੇ ਪੱਲੇ ਨੂੰ ਖਿੱਚ ਲੈਣਾ, ਖਿੱਚ ਕੇ ਇੱਕ ਵਾਰੀ ਇਹਨੂੰ ਦੇਖ ਲੈਣਾ, ਜਿੰਨਾ ਕੁ ਲੜ ਤੁਹਾਡਾ ਦਸਤਾਰ ਦਾ ਪੂਰਾ ਆਂਦਾ ਹੋਵੇ ਉਸ ਹਿਸਾਬ ਨਾਲ ਪਹਿਲਾ ਲੜ ਮੂੰਹ ਦੇ ਵਿੱਚ ਫੜ ਲੈਣਾ ਹੈ ਤੇ ਫਿਰ ਅਸੀਂ ਪਹਿਲਾ ਲੜ ਲਗਾ ਦੇਣਾ ਹੈ। ਦੋ ਦੋ ਜੋੜੀਆਂ ਲਈ ਮੋਰਨੀ ਦਸਤਾਰ ਸਜਾਉਣੀ ਹੈ। ਪੂਣੀ ਤੋਂ ਲੈ ਕੇ ਬੇਸ ਤੱਕ ਤੁਹਾਨੂੰ ਮੈਂ ਇਸ ਲਈ ਸਾਰੀ ਡਿਟੇਲ ਦੱਸਦਾ ਤਾਂ ਜੋ ਤੁਹਾਨੂੰ ਸਾਰੀਆਂ ਚੀਜ਼ਾਂ ਡਿਟੇਲਿੰਗ ਦੇ ਵਿੱਚ ਸਾਰੀਆਂ ਸਮਝ ਆ ਜਾਣ। ਹੁਣ ਅਸੀਂ ਉੱਪਰਲੇ ਪੱਲੇ ਨੂੰ ਖੋਲ੍ਹਿਆ, ਉਹਨੂੰ ਇੱਕ ਵਾਰੀ ਅੰਦਰ ਨੂੰ ਫੋਲਡ ਕੀਤਾ, ਜਿਸ ਤਰੀਕੇ ਨਾਲ ਤੁਹਾਨੂੰ ਦਿਖਾ ਰਿਹਾ ਮੈਂ, ਇਹ ਚੰਗਾ ਸਹੀ ਤਰੀਕੇ ਨਾਲ ਲੜ ਬਣ ਜਾਊਗਾ ਆਪਣਾ। ਇਹਦੇ ਉੱਪਰ ਅਸੀਂ ਇੱਕ ਹੋਰ ਲੜ ਬਣਾ ਲੈਣਾ ਹੈ। ਦੋਨੋਂ ਪੱਲਿਆਂ ਨੂੰ ਤੁਸੀਂ ਇੱਕ ਜਗ੍ਹਾ ਤੇ ਪਿੰਚ ਕਰਨਾ ਹੈ। ਦੇਖੋ, ਇੱਕ ਜਗ੍ਹਾ ਤੇ ਰੱਖ ਲਿਆ, ਖੋਲ੍ਹਣਾ ਅਸੀਂ ਅੱਗੇ ਜਾ ਕੇ ਆ ਤੇ ਉੱਪਰੋਂ ਜੀ ਕੱਪੜੇ ਨੂੰ ਅੰਦਰ ਨੂੰ ਫੋਲਡ ਕਰ ਦੇਣਾ ਹੈ। ਧਿਆਨ ਰੱਖਣਾ ਤੁਹਾਡੇ ਲੜ ਆ ਜਿਹੜੇ, ਉੱਪਰਲਾ ਲੜ ਥੋੜ੍ਹਾ ਮੋਟਾ ਹੋਵੇ, ਨਿਚਲਾ ਲੜ ਆ ਜਿਹੜਾ ਉਹ ਤੁਹਾਡਾ ਇੰਨਾ ਕੁ ਲੜ ਹੋਵੇ ਕਿ ਜਿਹੜਾ ਬਾਅਦ ਦੇ ਵਿੱਚ ਤੁਹਾਨੂੰ ਖਿਸਕੇ ਨਾ, ਠੀਕ ਹੈ, ਨਾ ਹੀ ਪਤਲਾ ਲੱਗੇ ਉਹ। ਤੇ ਫਿਰ ਇੱਕ ਵਾਰੀ ਅੰਦਰ ਫੋਲਡ ਕਰਕੇ ਇਸ ਲੜ ਨੂੰ ਵੀ ਤੁਸੀਂ ਸਿਲਾਈ ਫੇਰ ਕੇ ਮੋਟਾ ਕਰ ਲੈਣਾ ਉੱਪਰ ਤੱਕ। ਨੁੱਕਰ ਬਣਾਉਣੀ ਹੈ ਇਹਦੀ, ਧਿਆਨ ਰੱਖਣਾ ਹੈ ਕਿੰਨਾ ਕੁ ਮੈਂ ਮੂੰਹ ਢੱਕ ਰਿਹਾ, ਤੁਸੀਂ ਵੀ ਇੰਨਾ ਕੁ ਹੀ ਢੱਕਣਾ ਹੈ ਪਹਿਲਾਂ ਪਹਿਲਾਂ। ਬਾਅਦ ਦੇ ਵਿੱਚ ਅਸੀਂ ਇਹਨੂੰ ਉੱਪਰ ਤਾਂ ਚੱਕ ਸਕਦੇ ਹਾਂ, ਬਟ ਜੇ ਜ਼ਿਆਦਾ ਉੱਪਰ ਚੱਕ ਦਈਏ, ਪਹਿਲਾਂ ਹੀ ਅਸੀਂ ਲੜ ਉੱਚਾ ਲਾ ਦਈਏ, ਤਾਂ ਬਾਅਦ ਦੇ ਵਿੱਚ ਤੁਹਾਨੂੰ ਥੱਲੇ ਖਿੱਚ ਖਿੱਚ ਕੇ ਬਾਰ-ਬਾਰ ਬਰਾਬਰ ਕਰਨਾ ਪੈਂਦਾ ਸੱਜੇ ਪਾਸੇ ਦੇ ਅਕੋਰਡਿੰਗ। ਤੇ ਮੇਰੇ ਵੀਰੋ, ਤੁਸੀਂ ਇਹਨਾਂ ਦੋਨਾਂ ਪੱਲਿਆਂ ਨੂੰ ਪਿੱਛੇ ਤੱਕ ਸਾਫ਼ ਕਰਕੇ ਲਗਾ ਲੈਣਾ। ਹੁਣ ਸੱਜੇ ਪਾਸੇ ਦੇਖੋ, ਅੰਦਰਲੇ ਪੱਲੇ ਨੂੰ ਮੈਂ ਉੱਪਰ ਇਕੱਠਾ ਕਰਤਾ ਹੋਇਆ, ਇਕੱਲਾ ਬਾਹਰਲਾ ਪੱਲਾ ਹੀ ਨੀਚੇ ਖੋਲ੍ਹਿਆ, ਕਿਉਂਕਿ ਅਸੀਂ ਖੱਬੇ ਪਾਸੇ ਵੀ ਪੰਜ ਪੰਜ ਲੜ ਕੱਢਣੇ ਨੇ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਇਸ ਪੱਲੇ ਨੂੰ ਤੁਸੀਂ ਚੰਗੀ ਤਰ੍ਹਾਂ ਖੋਲ੍ਹ ਕੇ ਪਿੱਛੇ ਜੀ ਟਾਈਟ ਕਰਕੇ ਲਗਾਉਣਾ ਹੈ, ਨੀਚੇ ਨੂੰ ਖਿੱਚ ਕੇ ਉੱਪਰੋਂ ਜੀ ਪੱਲੇ ਨੂੰ ਸਾਫ਼ ਕਰਨਾ ਹੈ, ਉੱਪਰਲੀ ਸਾਈਡ ਤੋਂ ਲੜ ਨੂੰ ਮੋਟਾ ਕਰਨਾ ਹੈ। ਇਹਦੇ ਤੁਸੀਂ ਦੋ ਪੇਚ ਬਣਾਉਣੇ ਨੇ, ਧਿਆਨ ਰੱਖਣਾ ਹੈ, ਇਹਦੇ ਦੋ ਪੇਚ ਬਣਾਉਣੇ ਨੇ, ਇਸ ਲਈ ਇਹਦੇ ਵਿੱਚ ਤੁਹਾਡੇ ਪੇਚ ਥੋੜ੍ਹੇ ਜਿਹੇ ਮੋਟੇ ਤਾਂ ਹੋਣੇ ਜ਼ਰੂਰੀ ਨੇ। ਇਸ ਚੀਜ਼ ਨੂੰ ਤੁਸੀਂ ਨਾਲ ਦੀ ਨਾਲ ਸਹੀ ਵੀ ਕਰਨਾ ਹੈ। ਦੋਨੋਂ ਪੱਲੇ ਇੱਕੋ ਜਗ੍ਹਾ ਤੇ ਬਣਾ ਕੇ ਰੱਖਣੇ ਨੇ। ਫਿਰ ਉੱਪਰੋਂ ਵੀ ਦਸਤਾਰ ਨੂੰ ਪਿੰਚ ਕਰਨਾ ਹੈ। ਜਿੱਥੇ ਤੁਸੀਂ ਵੀ ਬਣਾਉਣੀ ਹੈ ਉੱਥੇ ਦੋਨੇ ਲੜ ਚੰਗੀ ਤਰ੍ਹਾਂ ਸੈਟਲ ਹੋਣੇ ਚਾਹੀਦੇ ਨੇ, ਉੱਥੋਂ ਜੀ ਖਿਸਕਣੇ ਨਹੀਂ ਚਾਹੀਦੇ ਤੁਹਾਡੇ ਲੜ। ਇਸ ਗੱਲ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ ਮੇਰੇ ਵੀਰੋ। ਦੋਨੋਂ ਲੜ ਇੱਕ ਜਗ੍ਹਾ ਤੇ ਸੱਜੇ ਹੱਥ ਨਾਲ ਫੜ ਕੇ ਖੱਬੇ ਹੱਥ ਨਾਲ ਉੱਪਰੋਂ ਜੀ ਲੜ ਨੂੰ ਖੋਲ੍ਹਣਾ ਹੈ, ਤਾਂ ਜੋ ਖੱਬੇ ਪਾਸੇ ਉੱਪਰ ਤੁਹਾਡਾ ਪੰਜਵਾਂ ਲੜ ਵੀ ਅਸੀਂ ਬਣਾ ਦਈਏ ਅੰਦਰਲੇ ਪਾਸਿਓਂ। ਤੇ ਹੁਣ ਦੋਨੋਂ ਪੇਚ ਬਰਾਬਰ ਕਰਕੇ ਤੁਸੀਂ ਇਸ ਜਗ੍ਹਾ ਤੋਂ ਦੇਖ ਲੈਣਾ ਕਿਤੇ ਡੁੰਗ ਤਾਂ ਨਹੀਂ ਪੈ ਰਿਹਾ, ਤਾਂ ਕੱਪੜਾ ਵੀ ਅੰਦਰੋਂ ਐਡਜਸਟ ਕਰਨਾ ਹੈ। ਨਾਲ ਦੀ ਨਾਲ ਉੱਪਰੋਂ ਵੀ ਤੁਸੀਂ ਲੜ ਨੂੰ ਖੋਲ੍ਹਣਾ ਹੈ ਤੇ ਸਿਲਾਈ ਫੇਰ ਕੇ ਇਹਨਾਂ ਦੋਨਾਂ ਪੇਚਾਂ ਨੂੰ ਤੁਸੀਂ ਮੋਟੇ ਵੀ ਕਰਨਾ ਹੈ ਤੇ ਜਿਹੜੇ ਇਹਦੇ ਵਿੱਚ ਵੱਟ ਪੈਂਦੇ ਨੇ ਉਹਨਾਂ ਨੂੰ ਵੀ ਸਾਫ਼ ਕਰਨਾ ਹੈ। ਸਿਲਾਈ ਨੂੰ ਹਮੇਸ਼ਾ ਤੁਸੀਂ ਇਸ ਤਰੀਕੇ ਨਾਲ ਫੇਰਨਾ ਹੈ ਕਿ ਕੋਈ ਲੜ ਤੁਹਾਡਾ ਜ਼ਿਆਦਾ ਮੋਟਾ ਨਾ ਹੋ ਜਾਵੇ, ਨਾ ਹੀ ਲੜ ਕੋਈ ਜ਼ਿਆਦਾ ਪਤਲਾ ਰਹਿ ਜਾਵੇ। ਦੋਨੋਂ ਲੜ ਤੁਹਾਡੇ ਬਰਾਬਰ ਲਗਭਗ ਮੋਟੇ ਹੋਣੇ ਚਾਹੀਦੇ ਨੇ। ਇੱਕ ਚੀਜ਼ ਆ ਜਿਹੜੀ ਤੁਸੀਂ ਜ਼ਿਆਦਾ ਧਿਆਨ ਨਹੀਂ ਦੇ ਸਕਦੇ, ਉਹ ਇਹ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਤਾਂ ਇੱਕ ਚੀਜ਼ ਨੂੰ ਥੋੜ੍ਹਾ ਜਿਹਾ ਇਗਨੋਰ ਕਰ ਸਕਦੇ ਹੋ, ਉਹ ਇਹ ਹੈ ਕਿ ਉੱਪਰਲਾ ਲੜ ਆ ਜਿਹੜਾ ਉਹਨੂੰ ਥੋੜ੍ਹਾ ਪਤਲਾ ਛੱਡ ਸਕਦੇ ਹੋ, ਨੀਚਲਾ ਲੜ ਤੁਹਾਡਾ ਹਮੇਸ਼ਾ ਮੋਟਾ ਹੋਣਾ ਜ਼ਰੂਰੀ ਹੈ, ਕਿਉਂਕਿ ਉਹਨੂੰ ਬਾਅਦ ਦੇ ਵਿੱਚ ਅਸੀਂ 3D ਕਰਨਾ ਹੈ ਤੇ ਜਿਹੜਾ ਦੂਜਾ ਲੜ ਉੱਪਰਲਾ ਉਹਨੂੰ ਆਪਾਂ 3D ਨਹੀਂ ਕਰਨਾ। ਦੋਨੋਂ ਪੱਲੇ ਆ ਜਿਹੜੇ ਇਹ, ਇਹਨਾਂ ਨੂੰ ਪਿੱਛੇ ਤੱਕ ਬਰਾਬਰ ਕਰਕੇ ਇੱਕ ਵਾਰੀ ਦਸਤਾਰ ਨੂੰ ਪਿੰਚ ਕਰ ਦੇਣਾ ਪਿੱਛੋਂ ਜੀ। ਤੇ ਹੁਣ ਅਸੀਂ ਦੇਖ ਲੈਣਾ ਕਿ ਉੱਪਰੋਂ ਜੀ ਲੜ ਜੇ ਨਹੀਂ ਖੁੱਲ੍ਹਾ ਤਾਂ ਉਹਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਪਿੱਛੇ ਤੱਕ ਬਰਾਬਰ ਰੱਖਣਾ ਹੈ, ਤਾਂ ਜੋ ਜਦੋਂ ਆਪਾਂ ਉੱਪਰੋਂ ਵੀ ਲੜ ਸੈੱਟ ਕਰੀਏ ਤਾਂ ਸਾਰੇ ਪੰਜ ਪੰਜ ਲੜ ਦਿਖਣ ਬਰਾਬਰ ਤੇ ਬਰਾਬਰ ਮੋਟੇ ਹੋਣ ਤੇ ਬਰਾਬਰ ਹੀ ਉਹਨਾਂ 'ਚ ਸਪੇਸ ਹੋਵੇ। ਦੇਖੋ, ਮੈਂ ਕਿੰਨਾ ਪੇਚ ਨੂੰ ਖੋਲ੍ਹਿਆ, ਉੱਪਰ ਖੋਲ੍ਹ ਕੇ ਸਾਫ਼ ਕੀਤਾ ਹੈ ਤੇ ਉਹਨੂੰ ਇੱਕ ਵਾਰੀ ਅੰਦਰ ਫੋਲਡ ਕਰਤਾ ਹੈ, ਤੇ ਜਿਹੜਾ ਸਾਡਾ ਇਹ ਵੀ ਲੜ ਉੱਪਰੋਂ ਜੀ ਸਾਫ਼ ਦਿਖੇ, ਕਿਉਂਕਿ ਸੱਜੇ ਪਾਸੇ ਵੀ ਲੜ ਮੋਟੇ ਹੁੰਦੇ ਤੇ ਖੱਬੇ ਪਾਸੇ ਵੀ ਲੜ ਮੋਟੇ ਹੋਣੇ ਚਾਹੀਦੇ ਆ ਸਾਰੇ।
ਇੱਕ ਗੱਲ ਦੇਖੋ, ਆਪਣਾ ਜਿਹੜਾ ਪਹਿਲਾ ਲੜ ਆ ਤੇ ਦੂਜਾ ਲੜ ਉੱਥੇ ਹੀ ਟਿਕਿਆ ਹੋਇਆ ਜਿੱਥੇ ਅਸੀਂ ਟਿਕਾਇਆ ਸੀਗਾ। ਤੇ ਇਸ ਚੀਜ਼ ਨੂੰ ਜਦੋਂ ਤੁਸੀਂ ਪ੍ਰੈਕਟਿਸ ਕਰੋਗੇ ਨਾ, ਤਾਂ ਉਹ ਤੋਂ ਬਾਅਦ 'ਚ ਤੁਹਾਨੂੰ ਸਮਝ ਆਉਣਾ ਕਿ ਇਹ ਚੀਜ਼ਾਂ ਕਰੀਦੀਆਂ ਕਿੱਦਾਂ ਹੁੰਦੀਆਂ ਨੇ। ਪਿੱਛੋਂ ਜੀ ਅਸੀਂ ਸੱਜੇ ਪਾਸੇ ਜਿਹੜਾ ਲੜ ਲਾ ਰਹੇ ਹਾਂ, ਇਹਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਉੱਪਰੋਂ ਵੀ ਇਸ ਲੜ ਨੂੰ ਮੋਟਾ ਕਰਨਾ ਜਿੰਨਾ ਮੋਟਾ ਤੁਸੀਂ ਪਹਿਲੇ ਲੜ ਨੂੰ ਰੱਖਿਆ। ਤੇ ਦੋਨੋਂ ਪੱਲੇ ਚੰਗੀ ਤਰ੍ਹਾਂ ਥੱਲੇ ਨੂੰ ਖਿੱਚ ਕੇ ਇਹਨੂੰ ਇੱਕ ਵਾਰੀ ਪਹਿਲਾਂ ਇਹਦਾ ਇੱਕ ਲੜ ਬਣਾਉਣਾ ਹੈ, ਫਿਰ ਇਹਦਾ ਦੂਜਾ ਲੜ ਬਣਾਉਣਾ ਹੈ। ਇੱਕ ਗੱਲ ਧਿਆਨ 'ਚ ਰੱਖੋ ਹੁਣ ਇੱਕ ਹੋਰ, ਉਹ ਇਹ ਹੈ ਕਿ ਇਹਦੇ ਵਿੱਚ ਦੋਨੋਂ ਪੱਲੇ ਬਰਾਬਰ ਆ ਸਾਡੇ ਨੀਚੇ ਤੱਕ, ਕਿਉਂਕਿ ਸਾਨੂੰ ਜ਼ਿਆਦਾ ਨਹੀਂ ਖੋਲ੍ਹਣਾ ਕੱਪੜੇ ਨੂੰ, ਕਿਉਂਕਿ ਇਹ ਲੜ ਹੁਣ ਤੀਜਾ ਲੜ ਆ, ਇਹਦੇ ਵਿੱਚ ਸਾਨੂੰ ਨੀਚੇ ਤੱਕ ਲੜ ਖੋਲ੍ਹਣ ਦੀ ਲੋੜ ਨਹੀਂ। ਇਹਨੂੰ ਦੇਖੋ ਕਿੰਨਾ ਉੱਚਾ ਨਹੀਂ ਲਗਾਉਣਾ ਅਸੀਂ, ਪਰ ਉੱਪਰਲੀ ਸਾਈਡ ਨੂੰ ਤਾਂ ਖੋਲ੍ਹਣਾ ਹੀ ਹੈ ਇਹਨੂੰ, ਪਰ ਇਹਨੂੰ ਜ਼ਿਆਦਾ ਚੌੜਾ ਖੋਲ੍ਹਣ ਦੀ ਲੋੜ ਨਹੀਂ ਪੈਣੀ, ਕਿਉਂਕਿ ਦੂਜਾ ਲੜ ਹੁੰਦਾ ਉਹ ਕਾਫੀ ਨੀਵਾਂ ਲੱਗਣਾ ਹੁੰਦਾ ਹੈ, ਇਸ ਲਈ ਉਹਨੂੰ ਜ਼ਿਆਦਾ ਖੋਲ੍ਹਣ ਦੀ ਲੋੜ ਪੈਂਦੀ ਹੁੰਦੀ ਹੈ। ਤੇ ਇਹਦੇ ਵਿੱਚ ਤੁਸੀਂ ਦੋਨੋਂ ਪੱਲੇ ਪਹਿਲਾਂ ਇਸ ਤਰੀਕੇ ਨਾਲ ਰੱਖ ਲੈਣੇ ਆ। ਰੱਖ ਕੇ ਤੁਸੀਂ ਇਹਦੇ ਵਿੱਚ ਸਿਲਾਈ ਫਿਰ ਕੇ ਉੱਪਰਲੇ ਪੱਲੇ ਨੂੰ ਜੇ ਚਾਹੋ ਤਾਂ ਥੋੜ੍ਹਾ ਪਤਲਾ ਛੱਡ ਸਕਦੇ ਹੋ, ਬਟ ਅਸੀਂ ਤੁਹਾਨੂੰ ਪਤਲਾ ਨਹੀਂ ਛੱਡ ਕੇ ਦਿਖਾਵਾਂਗੇ। ਅਸੀਂ ਤੁਹਾਨੂੰ ਦੋਨੋਂ ਪੇਚ ਲਗਭਗ ਬਰਾਬਰ ਮੋਟੇ ਕਰਕੇ ਦਿਖਾਣੇ ਨੇ, ਕਿਉਂਕਿ ਆਪਾਂ ਇਸ ਕਿਸੇ ਵੀ ਤਰੀਕੇ ਦੀ ਕਮੀ ਪੇਸ਼ੀ ਨਹੀਂ ਛੱਡਣੀ ਦਸਤਾਰ ਦੇ ਵਿੱਚ। ਬਸ ਪੇਚਾਂ ਦੇ ਵਿੱਚ ਜੇ ਕੋਈ ਗੈਪ ਵੱਧ ਘੱਟ ਹੋ ਰਿਹਾ ਤਾਂ ਉਹਨੂੰ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਪਿੱਛੇ ਤੱਕ ਦੋਨੋਂ ਪੇਚਾਂ ਨੂੰ ਸਾਫ਼ ਕਰਕੇ ਤੁਸੀਂ ਇਹਨੂੰ ਵੀ ਉੱਪਰਲੇ ਲੜ ਨੂੰ ਉੱਪਰੋਂ ਜੀ ਖੋਲ੍ਹਣਾ ਹੈ, ਉੱਪਰੋਂ ਜੀ ਪਿੱਛੇ ਨੂੰ ਖੋਲ੍ਹਦੇ ਜਾਣਾ ਹੈ, ਤਾਂ ਜੋ ਇਹ ਵੀ ਲੜ ਪਹਿਲੇ ਲੜ ਵਾਂਗੂ ਬਰਾਬਰ ਹੋ ਜਾਵੇ ਉੱਪਰੋਂ। ਤੇ ਇਹਨਾਂ ਪੇਚਾਂ ਨੂੰ 3D ਹੋਣ ਲਈ ਵੀ ਮੋਟਾਈ ਦੀ ਬਹੁਤ ਲੋੜ ਪੈਂਦੀ ਹੁੰਦੀ ਹੈ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਪਿੱਛੇ ਤੱਕ ਦੋਨੋਂ ਪੱਲੇ ਚੰਗੀ ਤਰ੍ਹਾਂ ਖੋਲ੍ਹ ਕੇ ਤੇ ਨੀਚੋਂ ਜੀ ਸੈੱਟ ਕਰਕੇ ਤੁਸੀਂ ਇਹਨਾਂ ਨੂੰ ਪਿੱਛੋਂ ਜੀ ਪਿੰਚ ਕਰ ਦੇਣਾ ਹੈ। ਦੇਖੋ, ਇਹ ਸਾਰੀਆਂ ਚੀਜ਼ਾਂ ਤੁਸੀਂ ਉਦੋਂ ਕਰ ਸਕਦੇ ਹੋ ਜਦੋਂ ਤੁਸੀਂ ਇਹਨਾਂ ਦੀ ਪ੍ਰੈਕਟਿਸ ਬਹੁਤ ਜ਼ਿਆਦਾ ਕੀਤੀ ਹੋਵੇ। ਨਾਲ ਦੀ ਨਾਲ ਤੁਹਾਨੂੰ ਦਿਮਾਗ ਦੇ ਵਿੱਚ ਕਈ ਗੱਲਾਂ ਬਿਠਾਉਣੀਆਂ ਪੈਣੀਆਂ ਕਿ ਜੇ ਤੁਹਾਡੇ ਲੜਾਂ ਦੇ ਵਿੱਚ ਜਿੱਦਾਂ ਗੈਪ ਵੱਧ ਰਿਹਾ ਤਾਂ ਇਹਨਾਂ ਨੂੰ ਤੁਸੀਂ ਕਿੱਦਾਂ ਸੈੱਟ ਕਰਨਾ। ਨਾਲ ਦੀ ਨਾਲ ਇਹਨਾਂ ਨੂੰ ਹੁਣੇ ਸੈੱਟ ਕਰ ਲਿਓ ਤੁਸੀਂ, ਬਾਅਦ ਦੇ ਵਿੱਚ ਨਾ ਇਹ ਜ਼ਿਆਦਾ ਖਿਸਕਣ ਨਾ ਲੱਗ ਜਾਣ, ਇਸ ਲਈ ਇਹਨਾਂ ਨੂੰ ਹੁਣੇ ਸੈੱਟ ਕਰ ਲਿਓ। ਇਹ ਚੀਜ਼ਾਂ ਮੈਂ ਤੁਹਾਨੂੰ ਸਮਝਾਉਣ ਲਈ ਕਰ ਰਿਹਾ, ਜੇ ਮੈਂ ਬੰਨਾ ਸਾਡੇ ਨਹੀਂ ਲੜ ਖਿਸਕਦੇ ਹੁੰਦੇ ਕੋਈ ਵੀ, ਮੈਂ ਤੁਹਾਨੂੰ ਇਹ ਚੀਜ਼ਾਂ ਸਮਝਾਉਣ ਲਈ ਕਹਿ ਰਿਹਾ, ਠੀਕ ਹੈ। ਕਈ ਵਾਰ ਹੁੰਦਾ ਹੈ ਸਟਾਰਟਿੰਗ 'ਚ, ਉਦੋਂ ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੈ। ਤਾਂ ਹੁਣ ਦੇਖੋ, ਅਸੀਂ ਇਸ ਲੜ ਦੇ ਵਿੱਚ ਵੀ ਦੋਨੋਂ ਪੱਲੇ ਬਰਾਬਰ ਕੀਤੇ ਤੇ ਪਿੱਛੋਂ ਪਿੰਚ ਕਰਕੇ ਇਸ ਜਗ੍ਹਾ ਤੋਂ ਲੜ ਨੂੰ ਉੱਪਰ ਚੱਕਣਾ ਹੈ। ਕੰਨ ਦੇ ਉੱਪਰ ਕੋਈ ਵੀ ਮੋਟਾ ਹਿੱਸਾ ਨਾ ਆਵੇ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਉੱਪਰੋਂ ਜੀ ਇਸ ਲੜ ਨੂੰ ਮੋਟਾ ਕਰਨਾ ਹੈ ਬਾਕੀ ਲੜਾਂ ਵਾਂਗ। ਦੇਖ ਲੈਣਾ ਕਿ ਇਹ ਲੜ ਜਿਹੜਾ ਤੁਹਾਡਾ ਜ਼ਿਆਦਾ ਬਾਹਰ ਨੂੰ ਤਾਂ ਨਹੀਂ ਆ ਰਿਹਾ ਨੀਚੋਂ ਜੀ। ਤੇ ਫਿਰ ਦੋਨੋਂ ਪੱਲਿਆਂ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ, ਉੱਪਰੋਂ ਜੀ ਦਸਤਾਰ ਨੂੰ ਪਿੰਚ ਕਰਨਾ ਹੈ, ਫਿਰ ਤਿੰਨ ਉਂਗਲਾਂ ਦੇ ਗੈਪ ਨਾਲ ਪਹਿਲਾ ਲੜ ਬਣਾ ਲੈਣਾ ਹੈ ਤੇ ਫਿਰ ਇਹਦੇ ਨਾਲ ਹੀ ਦੂਜਾ ਲੜ ਬਣਾ ਲੈਣਾ ਹੈ। ਤੇ ਇਹ ਹੈਗੀ ਜੀ ਆਪਣੀ Creative morni dastar, ਇਹ ਹੈਗੀ ਜੋੜੀਆਂ ਵਾਲੀ, ਠੀਕ ਹੈ। ਅਸੀਂ ਤੁਹਾਡੇ ਲਈ ਹੋਰ ਵੀ ਜਿੱਦਾਂ ਕਹਿ ਲਓ ਤਿੰਨ ਜੋੜੀਆਂ ਵਾਲੀ ਦਸਤਾਰ ਵੀ ਲੈ ਕੇ ਆਵਾਂਗੇ ਤੇ ਉਹਨਾਂ ਦਾ ਵੀ ਟਿਊਟੋਰੀਅਲ ਦੇਵਾਂਗੇ ਤੁਹਾਨੂੰ। ਉਹਨਾਂ ਵਿੱਚ ਅਸੀਂ ਤਿੰਨ ਤਿੰਨ ਲੜ ਕਿੱਦਾਂ ਕੱਢਣੇ ਨੇ, ਉਹਨਾਂ 'ਚ ਕੋਈ ਹੋਰ ਚੀਜ਼ ਅਪਲਾਈ ਕਰਨੀ ਹੈ ਅਸੀਂ। ਇਸ ਲਈ ਮੈਂ ਤੁਹਾਨੂੰ ਕਹਿੰਦਾ ਹੁੰਦਾ ਹਰ ਇੱਕ ਦਸਤਾਰ ਦੀ ਵੀਡੀਓ 'ਚ ਤੁਹਾਨੂੰ ਮੈਂ ਕੁਝ ਨਵੀਂ ਚੀਜ਼ ਦੱਸਦਾ ਹੁੰਦਾ, ਐਵੇਂ ਨਹੀਂ ਮੈਂ ਤੁਹਾਨੂੰ ਵੀਡੀਓ ਪਾ ਰਿਹਾ, ਠੀਕ ਹੈ ਜੀ। ਜੇ ਹੁਣ ਤੁਸੀਂ ਇਹਨਾਂ ਨੂੰ ਇਹੀ ਗਿਣੀ ਜਾਓ ਕਿ ਇਹ ਤਾਂ ਮੈਂ ਕੱਢ ਹੀ ਲੜ ਰਿਹਾ, ਲੜ ਕੱਢ ਕੇ ਕਦੀ ਜੋੜੀਆਂ ਕਰੀ ਜਾਂਦਾ, ਕਦੀ ਤਿਉੜੀਆਂ ਕਰੀ ਜਾਂਦਾ, ਹੈ ਨਾ, ਇਹ ਇਸ ਚੀਜ਼ ਬਾਰੇ ਨਹੀਂ ਹੈਗਾ। ਇਹ ਹੈਗਾ ਕਿ ਜਦੋਂ ਆਪਾਂ ਦਸਤਾਰ ਸਜਾਉਂਦੇ ਹਾਂ ਇਹਨਾਂ ਵਰਗੀ ਤਾਂ ਉਹ ਅਲੱਗ ਹੀ ਸਟਾਈਲ ਮੰਨਿਆ ਜਾਂਦਾ ਹਮੇਸ਼ਾ।
ਦੇਖੋ, ਜੇ ਤੁਹਾਨੂੰ ਲੱਗਦਾ ਮੈਂ ਜੋੜੀਆਂ ਹੀ ਕੱਢ ਰਿਹਾ ਤਾਂ ਮੈਨੂੰ ਕੀ ਲੋੜ ਆ ਤੁਹਾਨੂੰ ਬਾਰ-ਬਾਰ ਟਿਊਟੋਰੀਅਲ ਦੇਣ ਦੀ। ਇਹ ਕਈ ਮੇਰੇ ਵੀਰ ਕਹਿੰਦੇ ਨੇ ਕਿ ਇਸ ਚੀਜ਼ ਬਾਰੇ ਕਿ ਮੈਂ ਹਰ ਇੱਕ ਦਸਤਾਰ ਦਾ ਟਿਊਟੋਰੀਅਲ ਪਾਵਾਂ। ਹਰ ਇੱਕ ਦਾ ਮਤਲਬ ਹੁੰਦਾ ਹਰ ਇੱਕ ਸਟਾਈਲ ਦੀ, ਹਰ ਇੱਕ, ਭਾਵੇਂ ਉਹ ਤਿੰਨ ਜੋੜੀਆਂ ਵਾਲੀ ਦਸਤਾਰ ਹੋਵੇ, ਭਾਵੇਂ ਚਾਰ ਜੋੜੀਆਂ ਵਾਲੀ ਹੋਵੇ, ਕਿਸੇ ਵੀ ਸ਼ੇਪ ਦੇ ਵਿੱਚ ਹੋਵੇ, ਉਹਨਾਂ ਸਾਰਿਆਂ ਦਾ ਟਿਊਟੋਰੀਅਲ ਦੇਵਾਂਗਾ ਮੈਂ। ਇਸ ਲਈ ਤੁਸੀਂ ਸਾਡੇ ਚੈਨਲ 'ਤੇ ਬਸ ਜੁੜੇ ਰਹਿਣਾ ਆ, ਠੀਕ ਹੈ। ਤੁਹਾਨੂੰ ਹਰ ਇੱਕ ਦਸਤਾਰ ਦਾ ਟਿਊਟੋਰੀਅਲ ਮਿਲੂਗਾ। ਅਤੇ ਗੱਲ ਇਹ, ਜਿਹੜੇ ਤੁਸੀਂ ਕਮੈਂਟ ਕਰਦੇ ਆ, ਕਮੈਂਟ ਜਿਹੜੇ ਕਰਦੇ ਉਹਨਾਂ ਵਿੱਚ ਜਿਹੜੇ ਵੀ ਟਿਊਟੋਰੀਅਲ ਤੁਸੀਂ ਮੇਰੇ ਕੋਲ ਮੰਗ ਰਹੇ ਹੋ, ਉਹ ਸਾਰਿਆਂ ਦੀ ਵੀ ਵੀਡੀਓ ਮੈਂ ਪੋਸਟ ਕਰਾਂਗਾ, ਬਸ ਥੋੜ੍ਹਾ ਟਾਈਮ ਲੱਗੂਗਾ ਉਸ ਚੀਜ਼ ਨੂੰ। ਅਤੇ ਬਾਕੀ ਉੱਪਰੋਂ ਜੀ ਤੁਸੀਂ ਇਸ ਲੜ ਦੇ ਵੀ ਦੋਨੋਂ ਪੱਲੇ ਬਰਾਬਰ ਕਰਕੇ ਮੋਟਾ ਹਿੱਸਾ ਉੱਪਰ ਰੱਖ ਕੇ ਇਸ ਪੇਚ ਨੂੰ ਲਗਾਉਣਾ ਹੈ। ਧਿਆਨ ਰੱਖਿਓ ਕੰਨ ਦੇ ਉੱਪਰ ਕੋਈ ਵੀ ਮੋਟਾ ਹਿੱਸਾ ਨਾ ਆਵੇ, ਤਾਂ ਜੋ ਕੰਨ ਤੁਹਾਡਾ ਨਹੀਂ ਤਾਂ ਬਾਅਦ 'ਚ ਬਾਹਰ ਨੂੰ ਦਿਖੂਗਾ ਉਹ। ਅਤੇ ਇਸ ਲੜ ਨੂੰ ਉੱਪਰੋਂ ਹੀ ਮੋਟਾ ਕਰਕੇ ਇਹਨੂੰ ਵੀ ਖੋਲ੍ਹ ਲੈਣਾ, ਖੋਲ੍ਹ ਕੇ ਇਹਦੇ ਵੀ ਦੋ ਲੜ ਬਣਾ ਲੈਣੇ ਨੇ। ਜਿੱਥੇ ਤੁਸੀਂ ਸਾਰੇ ਲੜ ਪਿੰਚ ਕਰ ਰਹੇ ਹੋ, ਉੱਥੇ ਇਹਦੇ ਵੀ ਉੱਥੇ ਹੀ ਪਿੰਚ ਕਰਕੇ ਰੱਖਣੇ ਨੇ, ਕਿਉਂਕਿ ਬਾਅਦ ਦੇ ਵਿੱਚ ਖੱਬੇ ਪਾਸੇ ਨਹੀਂ ਤਾਂ ਲੜ ਅੰਦਰੋਂ ਝਾਤੀ ਮਾਰਨ ਲੱਗ ਜਾਂਦੇ ਹੁੰਦੇ ਆ। ਬੈਲੈਂਸ ਹਮੇਸ਼ਾ ਦਸਤਾਰ ਦਾ ਦੋਨਾਂ ਸਾਈਡਾਂ ਤੋਂ ਬਰਾਬਰ ਹੋਣਾ ਚਾਹੀਦਾ ਤੁਹਾਡਾ। ਮੋਰਨੀ ਦਸਤਾਰ ਜੇ ਤਾਂ ਤੁਸੀਂ ਜ਼ਿਆਦਾ ਤਿੱਖੀ ਬੰਨ੍ਹਦੇ ਹੋ, ਦੋਨਾਂ ਸਾਈਡਾਂ ਜੇ ਤੁਸੀਂ ਘੱਟ ਚੌੜੀਆਂ ਰੱਖਣੀਆਂ ਨੇ ਤਾਂ ਦੋਨੋਂ ਸਾਈਡਾਂ ਤੁਹਾਡੀਆਂ ਘੱਟ ਚੌੜੀਆਂ ਹੋਣੀਆਂ ਚਾਹੀਦੀਆਂ ਨੇ। ਇਹ ਨਹੀਂ ਕਿ ਸੱਜੀ ਸਾਈਡ ਤੁਹਾਡੀ ਜ਼ਿਆਦਾ ਚੌੜੀ ਹੋਵੇ, ਖੱਬੀ ਸਾਈਡ ਜਿਹੜੀ ਉਹ ਘੱਟ ਚੌੜੀ ਹੋਵੇ। ਇਹਦੇ ਵੀ ਦੋ ਲੜ ਬਣਾਏ ਅਸੀਂ, ਦੋਨੋਂ ਪੱਲੇ ਬਰਾਬਰ ਕਰਕੇ ਇੱਕੋ ਜਗ੍ਹਾ ਤੇ ਪਿੰਚ ਕੀਤੇ ਆ। ਪਿੰਚ ਕਰਕੇ ਉੱਪਰੋਂ ਹੀ ਦਸਤਾਰ ਦਾ ਬੈਲੈਂਸ ਬਰਾਬਰ ਕਰਾਂਗੇ, ਫਿਰ ਨਿਚਲੇ ਹਿੱਸੇ ਤੋਂ ਲੜ ਨੂੰ ਖੋਲਾਂਗੇ। ਇਹਦੇ ਵਿੱਚ ਤੁਸੀਂ ਦੇਖੋ ਅਸੀਂ ਕਿੰਨਾ ਗੈਪ ਰੱਖਿਆ ਪੇਚਾਂ ਦੇ ਵਿੱਚ ਅੰਦਰਲੀ ਸਾਈਡ ਤੇ, ਕਿਉਂਕਿ ਇਹ ਬੜੀ ਵਧੀਆ ਚੀਜ਼ ਹੁੰਦੀ ਹੈ ਪੇਚਾਂ 'ਚ ਗੈਪ ਰੱਖਣਾ ਅੰਦਰਲੇ ਪਾਸੇ। ਇਹਨਾਂ ਜਦੋਂ ਅਸੀਂ ਆਹ ਸਿਲਾਈ ਫੇਰਨੀ ਆ, ਦੇਖੋ ਸਿਲਾਈ ਕਿੰਨੀ ਅੰਦਰ ਚਲੀ ਗਈ ਦੋਨਾਂ ਲੜਾਂ ਦੇ ਵਿੱਚ, ਹੈ ਨਾ। ਅਤੇ ਇਹਨਾਂ ਨਾਲ ਸਿਲਾਈ ਫੇਰਨ 'ਚ ਵੀ ਆਸਾਨੀ ਹੁੰਦੀ ਹੈ ਅਤੇ ਲੜ ਆਸਾਨੀ ਨਾਲ ਮੋਟਾ ਵੀ ਹੋ ਜਾਂਦਾ ਆ। ਜਦੋਂ ਅਸੀਂ ਖਿੱਚਾਂਗੇ ਤਾਂ ਅੰਗੂਠੇ ਨਾਲ ਫੜ ਕੇ ਆਸਾਨੀ ਨਾਲ ਖਿੱਚ ਵੀ ਸਕਦੇ ਹਾਂ ਲੜਾਂ ਨੂੰ ਥੱਲੇ, ਹੈ ਨਾ। ਇਸ ਚੀਜ਼ ਦਾ ਇਹ ਫਾਇਦਾ ਹੁੰਦਾ ਹੈ। ਇਸ ਲੜ ਨੂੰ ਵੀ ਉੱਪਰੋਂ ਹੀ ਤੁਸੀਂ ਖੋਲ੍ਹ ਕੇ ਨਾਲ ਦੀ ਨਾਲ ਪਿੱਛੇ ਤੱਕ ਬਰਾਬਰ ਕਰਨਾ ਹੈ। ਉੱਪਰਲੀ ਸਾਈਡ ਤੋਂ ਵੀ ਦੇਖ ਲੈਣਾ ਦਸਤਾਰ ਦੇ ਕਿਸੇ ਵੀ ਲੜ ਦੇ ਵਿੱਚ ਜੇ ਗੈਪ ਜ਼ਿਆਦਾ ਵੱਧ ਘੱਟ ਹੋ ਰਿਹਾ ਤਾਂ ਤੁਸੀਂ ਉਹਨੂੰ ਵੀ ਸਹੀ ਤਰੀਕੇ ਨਾਲ ਸਾਫ਼ ਤੇ ਪਿੱਛੇ ਤੱਕ ਸੈੱਟ ਕਰ ਸਕਦੇ ਹੋ। ਅਤੇ ਮੇਰੇ ਵੀਰੋ ਦੇਖੋ, ਆਪਾਂ ਜਦੋਂ ਵੀ ਕਿਸੇ ਵੀ ਕਿਸਮ ਦੀ ਦਸਤਾਰ ਸਜਾਉਣੀ ਹੈ, ਉਹਨੂੰ ਹਰ ਇੱਕ ਜਗ੍ਹਾ ਤੋਂ ਸਾਫ਼ ਕਰਨ ਦੀ ਹੀ ਕੋਸ਼ਿਸ਼ ਕਰਨੀ ਹੈ। ਅਸੀਂ ਪੂਰੀ ਵੀਡੀਓ ਪਾਉਣ ਦਾ ਅਤੇ ਹਰ ਇੱਕ ਚੀਜ਼ ਨੂੰ ਡੀਪਲੀ ਸਮਝਾਉਣ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਉਸ ਚੀਜ਼ ਤੋਂ ਸਿੱਖ ਨਹੀਂ ਰਹੇ ਅਤੇ ਜੇ ਤੁਸੀਂ ਉਹਨੂੰ ਆਪਣੀ ਦਸਤਾਰ 'ਤੇ ਅਪਲਾਈ ਨਹੀਂ ਕਰ ਰਹੇ। ਮੈਂ ਹਮੇਸ਼ਾ ਇੱਕ ਚੀਜ਼ ਤੁਹਾਨੂੰ ਰਿਪੀਟ ਕਰਦਾ ਹੁੰਦਾ ਕਿ ਤੁਸੀਂ ਸਾਡੀ ਵੀਡੀਓ ਤੋਂ ਸਿੱਖੋ। ਮੈਥਡ ਤੁਸੀਂ ਆਪਣੇ ਯੂਜ਼ ਕਰ ਸਕਦੇ ਹੋ, ਤਰੀਕੇ ਤੁਸੀਂ ਆਪਣੇ ਯੂਜ਼ ਕਰ ਸਕਦੇ ਹੋ। ਜਿਹੜੀ ਚੀਜ਼ ਨਹੀਂ ਕਰਨੀ ਆ ਰਹੀ ਉਹ ਤੁਸੀਂ ਸਾਡੇ ਕੋਲੋਂ ਦੇਖੋ, ਉਹਦੀ ਕਾਪੀ ਮਾਰੋ ਤੁਸੀਂ। ਜਿਹੜੀਆਂ ਚੀਜ਼ਾਂ ਤੁਸੀਂ ਕਰ ਸਕਦੇ ਹੋ ਆਪ, ਠੀਕ ਹੈ, ਕਦੀ ਸਾਡੇ ਪਿੱਛੇ ਦੇਖ ਕੇ ਆਪਣੇ ਹੱਥ ਨੂੰ ਖਰਾਬ ਨਾ ਕਰਿਓ, ਠੀਕ ਹੈ। ਉਹਦੇ ਨਾਲ ਤੁਹਾਡੀ ਜਿਹੜੀ ਦੂਜੀਆਂ ਦਸਤਾਰਾਂ ਵੀ ਬੰਨ੍ਹਦੇ ਆ ਉਹਨਾਂ ਦੇ ਵਿੱਚ ਵੀ ਹੱਥ ਖਰਾਬ ਹੋ ਜਾਣਾ। ਦੇਖੋ, ਸਾਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ, ਅਸੀਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਢੰਗ ਦੇ ਨਾਲ ਲੜਾਂ ਨੂੰ ਪਿੰਚ ਕਰ ਸਕਦੇ ਹਾਂ, ਠੀਕ ਹੈ। ਜਦੋਂ ਤੁਸੀਂ ਇਸ ਚੀਜ਼ 'ਚ ਮਹਾਰਤ ਹਾਸਲ ਕਰੋਗੇ ਨਾ ਤਾਂ ਤੁਹਾਨੂੰ ਵੀ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ। ਬਟ ਜੇ ਤੁਸੀਂ ਸਟਾਰਟਿੰਗ ਵਾਲੇ ਬੰਦੇ ਹੋ, ਜੇ ਤੁਸੀਂ ਸਟਾਰਟਿੰਗ ਦੇ ਵਿੱਚ ਦਸਤਾਰ ਸਜਾਉਂਦੇ ਹੋ ਤਾਂ ਤੁਹਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ ਹੈ ਕਿ ਕਿਸੇ ਇੱਕ ਬੰਦੇ ਦੀ ਵੀਡੀਓ ਦੇਖੋ ਹਮੇਸ਼ਾ ਅਤੇ ਉਹ ਜਿੱਦਾਂ ਪਿੰਚ ਕਰਦਾ ਉੱਦਾਂ ਕਰੋ। ਅਲੱਗ-ਅਲੱਗ ਬੰਦੇ ਦੀ ਵੀਡੀਓ ਦੇਖੋਗੇ, ਉਹਦੇ ਵਿੱਚ ਤੁਹਾਡੇ ਨਾਲ ਇੱਕ ਹੋ ਸਕਦਾ ਤੁਹਾਡੇ 'ਤੇ ਥੋੜ੍ਹਾ ਉਹਦਾ ਨੈਗੇਟਿਵ ਇੰਪੈਕਟ ਪਵੇ। ਉਹ ਇਹ ਹੋਊਗਾ ਕਿ ਅਸੀਂ ਪਿੰਚ ਕਿਸੇ ਹੋਰ ਤਰ੍ਹਾਂ ਕਰਦੇ ਹਾਂ, ਅਗਲਾ ਕਿਸੇ ਹੋਰ ਤਰ੍ਹਾਂ ਪਿੰਚ ਕਰਦਾ ਹੋ ਸਕਦਾ। ਤੁਸੀਂ ਕਦੀ ਕਿਸੇ ਤਰੀਕੇ ਨਾਲ ਪਿੰਚ ਕਰੋ ਤਾਂ ਦਿਮਾਗ 'ਚ ਤੁਹਾਡੇ ਇੱਕ ਵੀ ਸਟਾਈਲ ਨਾ ਪਵੇ, ਠੀਕ ਹੈ। ਹਮੇਸ਼ਾ ਸਟਾਰਟਿੰਗ ਕਰੋ ਇੱਕ ਚੀਜ਼ ਤੋਂ, ਇੱਕ ਚੀਜ਼ ਨੂੰ ਪੱਲੇ ਬੰਨ੍ਹ ਲਓ ਹਮੇਸ਼ਾ, ਉਸ ਤੋਂ ਬਾਅਦ 'ਚ ਇੰਪਰੂਵਮੈਂਟ ਕਰੋ ਹੌਲੀ ਹੌਲੀ। ਅਤੇ ਸਾਰੇ ਪੇਚਾਂ ਨੂੰ ਤੁਸੀਂ ਕੀ ਕਰਨਾ ਹੈ, ਨਿਚਲੇ ਪੇਚ ਤੋਂ ਲੈ ਕੇ ਇਸ ਜਗ੍ਹਾ ਤੱਕ ਸਾਰੇ ਪੇਚ ਬਰਾਬਰ ਕਰ ਲੈਣੇ ਨੇ ਤੁਸੀਂ। ਇਸ ਜਗ੍ਹਾ 'ਤੇ ਬਰਾਬਰ ਕਰਨ ਤੋਂ ਬਾਅਦ 'ਚ ਅੰਗੂਠੇ ਨਾਲ ਪਿੰਚ ਕਰ ਲੈਣੇ ਨੇ ਅਤੇ ਹੋ ਸਕੇ ਤਾਂ ਇੱਥੇ ਤੁਸੀਂ ਇੱਕ ਪਿੰਨ ਵੀ ਲਗਾ ਸਕਦੇ ਹੋ। ਸੱਜੇ ਪਾਸੇ ਤੁਸੀਂ ਇੱਕ ਇੱਕ ਕਰਕੇ ਲੜਾਂ ਨੂੰ ਉੱਪਰੋਂ ਜੀ ਜਿਹੜਾ ਗੈਪ ਬਣ ਰਿਹਾ, ਜਿਹੜੇ ਉੱਪਰ ਨੂੰ ਤੁਹਾਨੂੰ ਉੱਭਰਵੇਂ ਲੜ ਦਿਖ ਰਹੇ ਆ, ਉਹਨਾਂ ਨੂੰ ਅੰਦਰ ਨੂੰ ਪਿੰਚ ਕਰ ਦੇਣਾ ਇੱਕ ਇੱਕ ਕਰਕੇ। ਇੱਦਾਂ ਤੁਸੀਂ ਮੈਨੂੰ ਕਦੀ ਕਰਦੇ ਨਹੀਂ ਦੇਖਿਆ ਹੋਣਾ, ਹੁਣ ਮੈਂ ਪਹਿਲੀ ਵਾਰ ਕਰਕੇ ਦਿਖਾ ਰਿਹਾ ਜਦੋਂ ਮੈਂ ਹਾਲੇ ਦਸਤਾਰ ਪੂਰੀ ਕੰਪਲੀਟ ਨਹੀਂ ਕੀਤੀ। ਇਹ ਤੁਸੀਂ ਹੁਣ ਵੀ ਕਰ ਸਕਦੇ ਹੋ ਅਤੇ ਬਾਅਦ 'ਚ ਵੀ ਕਰ ਸਕਦੇ ਹੋ। ਇਹਨਾਂ ਚੀਜ਼ਾਂ ਨੂੰ ਕਰਨ 'ਚ ਕੋਈ ਦੋ ਰਾਏ ਨਹੀਂ ਹੈਗੀ। ਹੁਣ ਜ਼ਰੂਰੀ ਨਹੀਂ ਹੈਗਾ ਅਸੀਂ ਉਦੋਂ ਹੀ ਕਰਨਾ ਜਦੋਂ ਮੈਂ ਤੁਹਾਨੂੰ ਦੱਸ ਰਿਹਾ, ਤੁਸੀਂ ਪਹਿਲਾਂ ਵੀ ਕਰ ਸਕਦੇ ਹੋ ਇਹਨੂੰ ਜਾਂ ਨਾਲ ਨਾਲ ਵੀ ਕਰ ਸਕਦੇ ਹੋ। ਬਟ ਇਹਨਾਂ ਚੀਜ਼ਾਂ ਨੂੰ ਨਾਲ ਨਾਲ ਕਰਨ ਵੇਲੇ ਟਾਈਮ ਜ਼ਿਆਦਾ ਲੱਗ ਜਾਂਦਾ ਹੁੰਦਾ ਅਤੇ ਉਹਦੇ ਲਈ ਦਸਤਾਰ ਨੂੰ ਸਾਨੂੰ ਰੋਕਣਾ ਪੈ ਜਾਂਦਾ। ਅਤੇ ਇਸ ਪੱਲੇ ਦੇ ਵਿੱਚ ਅਸੀਂ ਬਾਹਰਲਾ ਪੱਲਾ ਨੀਚੇ ਨੂੰ ਖੋਲ੍ਹਿਆ ਅਤੇ ਅੰਦਰਲੇ ਪੱਲੇ ਨੂੰ ਉੱਪਰ ਇਕੱਠਾ ਕੀਤਾ ਹੈ, ਕਿਉਂਕਿ ਸਾਨੂੰ ਮੋਟਾ ਹਿੱਸਾ ਇਕੱਲਾ ਉੱਪਰਲੀ ਸਾਈਡ 'ਤੇ ਚਾਹੀਦਾ ਹੈ। ਕੰਨ ਤੋਂ ਨੀਚੇ ਹਮੇਸ਼ਾ ਪਤਲਾ ਹਿੱਸਾ ਰੱਖਿਆ ਕਰੋ ਲੜ ਦਾ, ਅਤੇ ਉੱਪਰਲੀ ਸਾਈਡ ਤੋਂ ਇਸ ਲੜ ਨੂੰ ਅੱਗੇ ਤੱਕ ਮੋਟਾ ਕਰਨਾ ਹੈ, ਕਿਉਂਕਿ ਇਹ ਬਾਕੀ ਪੇਚਾਂ ਵਾਂਗ ਦਿਖਣਾ ਚਾਹੀਦਾ ਉੱਪਰਲੀ ਸਾਈਡ 'ਤੇ ਵੀ, ਉੱਪਰੋਂ ਵੀ ਦਸਤਾਰ ਦੀ ਗੋਲਾਈ ਬਣਨੀ ਚਾਹੀਦੀ ਪੂਰੀ। ਪਿੱਛੇ ਤੱਕ ਦੇਖ ਲੈਣਾ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਸਹੀ ਬਣ ਰਹੀ ਹੈ। ਹੁਣ ਅਸੀਂ ਦੇਖੋ ਆਖਰੀ ਲੜ ਆ ਜਿਹੜਾ ਇਹ ਸੱਜੇ ਪਾਸੇ ਛੇਵਾਂ ਲੜ ਆ, ਇਹਦੇ ਵਿੱਚ ਤੁਸੀਂ ਦੇਖਿਓ ਅਸੀਂ ਇਹਦੇ ਵੀ ਦੋ ਲੜ ਬਣਾ ਕੇ ਦਿਖਾਣੇ ਤੁਹਾਨੂੰ। ਵੈਸੇ ਤਾਂ ਮੈਂ ਆਪਣੀਆਂ ਸਾਰੀਆਂ ਵੀਡੀਓ 'ਚ ਇੱਕ ਗੱਲ ਕਹਿੰਦਾ ਹੁੰਦਾ ਕਿ ਆਖਰੀ ਲੜ ਦਾ ਹਮੇਸ਼ਾ ਇੱਕ ਲੜ ਬਣਾਓ, ਪਰ ਮੈਂ ਜਦੋਂ ਜੋੜੀਆਂ ਵਾਲੀ ਦਸਤਾਰ ਸਜਾਉਂਦਾ ਹੁੰਦਾ, ਖਾਸ ਕਰਕੇ 6 ਜੋੜੀਆਂ ਵਾਲੀ, ਉਦੋਂ ਮੈਂ ਆਖਰੀ ਲੜ ਦੇ ਵੀ ਦੋ ਲੜ ਬਣਾਉਂਦਾ ਹੁੰਦਾ। ਇਹ ਮੇਰੀ ਆਦਤ ਆ ਜਾਂ ਜੋ ਮਰਜ਼ੀ ਕਹਿ ਲਓ ਤੁਸੀਂ ਇਹਨੂੰ, ਕਿਉਂਕਿ ਮੈਨੂੰ ਵਧੀਆ ਲੱਗਦਾ ਇਸ ਚੀਜ਼ ਨੂੰ ਕਰਨਾ, ਠੀਕ ਹੈ। ਕਿਉਂਕਿ ਉੱਪਰਲਾ ਲੜ ਸਾਨੂੰ ਜ਼ਿਆਦਾ ਮੋਟਾ ਨਹੀਂ ਚਾਹੀਦਾ, ਨਿਚਲਾ ਲੜ ਹੀ ਇਕੱਲਾ ਮੋਟਾ ਚਾਹੀਦਾ ਹੁੰਦਾ ਨਾ। ਬਟ ਮੈਂ ਇਹਦੇ ਵਿੱਚ ਤੁਹਾਨੂੰ ਦੋਨੋਂ ਲੜ ਮੋਟੇ ਕਰਕੇ ਦਿਖਾਵਾਂਗਾ, ਕਿਉਂਕਿ ਇਸ ਦਸਤਾਰ ਦਾ ਲੜ ਨਾ ਥੋੜ੍ਹਾ ਜਿਹਾ ਵੱਡਾ ਸੀਗਾ, ਵੱਡਾ ਹੋ ਜਾਂਦਾ ਇਹ ਜਦੋਂ ਆਪਾਂ ਮੋਰਨੀ ਦਸਤਾਰ ਸਜਾਉਂਦੇ ਨਾ, ਤਾਂ ਨੋਰਮਲੀ ਦਸਤਾਰਾਂ ਦੇ ਲੜ ਆ ਜਿਹੜੇ ਉਹ ਵੱਡੇ ਪੈਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਪਟਿਆਲਾ ਸ਼ਾਹੀ ਦਸਤਾਰ ਦੇ ਨੀਚੇ ਅਸੀਂ ਬੇਸ ਸਜਾਇਆ ਹੁੰਦਾ ਆ ਅਤੇ ਉਹਦੇ ਕਾਰਨ ਲੜ ਜਿਹੜੇ ਪੂਰੇ ਆਉਂਦੇ ਆ, ਅਤੇ ਮੋਰਨੀ ਦਸਤਾਰ 'ਚ ਹਮੇਸ਼ਾ ਲੜ ਕਈ ਵਾਰ ਵੱਡਾ ਹੀ ਆਉਂਦਾ ਹੁੰਦਾ। ਅਤੇ ਹੁਣ ਤੁਸੀਂ ਕੀ ਕਰਨਾ, ਦੋਨੋਂ ਲੜ ਪਿੰਚ ਕੀਤੇ ਆ, ਦੇਖੋ ਨਿਚਲੇ ਲੜ ਨੂੰ ਮੈਂ ਮੋਟਾ ਕਰ ਰਿਹਾ ਨਾ ਦੁਬਾਰਾ ਦੋ ਵਾਰੀ ਫੋਲਡ ਕਰਕੇ। ਤੁਸੀਂ ਵੀ ਇਸੇ ਤਰੀਕੇ ਨਾਲ ਕਰਨਾ। ਪਹਿਲਾਂ ਇੱਕ ਲੜ ਬਣਾਇਆ, ਉਹਨੂੰ ਸੈੱਟ ਕੀਤਾ ਹਰ ਇੱਕ ਜਗ੍ਹਾ ਤੋਂ, ਉੱਪਰੋਂ ਹੀ ਦਸਤਾਰ ਨੂੰ ਪਿੰਚ ਕੀਤਾ। ਦੇਖੋ ਬੈਲੈਂਸ ਬਰਾਬਰ ਕਰਨਾ ਦਸਤਾਰ ਦਾ, ਨਿਚਲਾ ਲੜ ਤੁਹਾਡਾ ਜ਼ਿਆਦਾ ਮੋਟਾ ਹੋਣਾ ਚਾਹੀਦਾ। ਮੈਂ ਤੁਹਾਨੂੰ ਦੋਨੋਂ ਲੜ ਬਰਾਬਰ ਮੋਟੇ ਕਰਕੇ ਦਿਖਾਊਂਗਾ ਇਹਦੇ ਵਿੱਚ, ਨਾ ਹੀ ਕਿਤੇ ਡੁੰਗ ਪੈਣ ਦੇਣਾ ਅਸੀਂ। ਉੱਪਰਲੀ ਸਾਈਡ ਤੋਂ ਨਾਲ ਨਾਲ ਪਿੱਛੇ ਤੱਕ ਪਿੰਚ ਕਰਨਾ ਹੈ। ਦੇਖੋ ਆਪਾਂ ਸਿਲਾਈ ਫੇਰ ਕੇ ਪਹਿਲਾਂ ਤਾਂ ਨਿਚਲੇ ਪੇਚ ਨੂੰ ਬਰਾਬਰ ਕਰਨਾ ਹੈ, ਉਹਦੇ ਵਿੱਚ ਗੈਪ ਮੇਨਟੇਨ ਕਰਨਾ ਹੈ, ਉੱਪਰਲੇ ਲੜ ਨੂੰ ਵੀ ਨਾਲ ਨਾਲ ਸੈੱਟ ਕਰਨਾ ਹੈ। ਅਸੀਂ ਦੇਖ ਲੈਣਾ ਕਿ ਉੱਪਰੋਂ ਹੀ ਜਿਹੜਾ ਲੜ ਆ ਉਹਨੂੰ ਵੀ ਅੰਦਰ ਨੂੰ ਫੋਲਡ ਕਰਨਾ ਹੈ, ਕਿਉਂਕਿ ਉੱਪਰਲੀ ਸਾਈਡ 'ਤੇ ਵੀ ਸਾਨੂੰ ਇਹ ਲੜ ਮੋਟਾ ਚਾਹੀਦਾ ਹੈ, ਕਿਤੇ ਡੁੰਗ ਨਾ ਪੈਂਦਾ ਹੋਵੇ ਤੁਹਾਡੇ ਲੜ ਦੇ ਵਿੱਚ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਦਸਤਾਰ ਦੀ ਜਿਹੜੀ ਸ਼ੇਪ ਆ ਦਸਤਾਰ ਨਾਲੋਂ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੁੰਦੀ ਉਹ। ਮੰਨ ਲਓ ਤੁਹਾਡੀ ਦਸਤਾਰ ਜ਼ਿਆਦਾ ਨੀਵੀਂ ਆ, ਜ਼ਿਆਦਾ ਉੱਚੀ ਆ, ਉੱਪਰੋਂ ਹੀ ਦਸਤਾਰ ਸਾਫ਼ ਨਹੀਂ ਹੈਗੀ, ਨੀਚੋਂ ਤੁਸੀਂ ਸਾਫ਼ ਬੰਨ੍ਹ ਲਈ ਹੈ, ਦੇਖਣ ਵਾਲੇ ਬੰਦੇ ਨੂੰ ਮੋਹਰ ਲੱਗਣੀ ਆ ਸਾਫ਼ ਆ, ਪਿੱਛੋਂ ਦੇਖੂਗਾ ਤਾਂ ਅਗਲਾ ਕਹੂਗਾ ਕਿ ਉੱਪਰੋਂ ਤਾਂ ਸਾਫ਼ ਹੀ ਹੈ ਨਹੀਂ ਦਸਤਾਰ। ਜਿੰਨੀ ਇੰਪਰੂਵਮੈਂਟ ਕਰਨੀ ਹੈ ਹਰ ਪਾਸੇ ਉਨੀ ਇੰਪਰੂਵਮੈਂਟ ਦਿਓ ਤੁਸੀਂ।
ਠੀਕ ਹੈ ਜੀ। ਤੇ ਹੁਣ ਪਿੱਛੇ ਤੱਕ ਇਸ ਲੜ ਨੂੰ ਤੁਸੀਂ ਦੋਨਾਂ ਨੂੰ ਬਰਾਬਰ ਕਰਕੇ ਲਗਾ ਦੇਣਾ ਤੇ ਫਿਰ ਉੱਪਰੋਂ ਹੀ ਲੁੱਪੀ ਵਾਲਾ ਪੱਲਾ ਸੈੱਟ ਕਰਕੇ ਅੰਦਰ ਤੱਕ ਦੇ ਦੇਣਾ। ਦੇਖੋ, ਲੁੱਪੀ ਵਾਲਾ ਪੱਲਾ ਹੁਣ ਇਸ ਲਈ ਦਿੱਤਾ, ਇਹਨਾਂ ਨਾਲ ਆਪਾਂ ਦਸਤਾਰ ਦਾ ਜਿਹੜਾ ਕਲਗੀ ਵਾਲਾ ਲੜ ਉਹ ਛੱਡ ਸਕਦੇ ਹਾਂ। ਛੱਡ ਕੇ ਆਪਾਂ ਹਰ ਕਿਸੇ ਦਸਤਾਰ ਨੂੰ ਸਾਫ਼ ਕਰ ਸਕਦੇ ਹਾਂ। ਇਹਦੇ ਨਾਲ ਤੁਸੀਂ ਲੋੜ ਨਹੀਂ ਤੁਹਾਨੂੰ ਮੂੰਹ ਦੇ ਵਿੱਚ ਕਲਗੀ ਵਾਲਾ ਲੜ ਫੜ ਕੇ ਰੱਖਣ ਦੀ, ਤੇ ਇੱਕ ਤਾਂ ਉਹਨਾਂ ਲੜ ਗਿੱਲਾ ਹੋ ਜਾਂਦਾ ਤੇ ਉਹ ਚੰਗਾ ਜਿਹਾ ਵੀ ਨਹੀਂ ਲੱਗਦਾ ਹੁਣ। ਤੇ ਮੇਰੇ ਵੀਰੋ, ਉੱਪਰੋਂ ਜੀ ਇੱਕ ਇੱਕ ਕਰਕੇ ਸਾਰੇ ਲੜਾਂ ਨੂੰ ਅੰਦਰ ਨੂੰ ਫੋਲਡ ਕਰਨਾ ਹੈ। ਜੇ ਕੋਈ ਲੜ ਤੁਹਾਡਾ ਗੈਪ ਹੁੰਦਾ ਤਾਂ ਉਹਨੂੰ ਬਾਹਰ ਕੱਢਣਾ ਹੈ। ਇਸ ਚੀਜ਼ ਨੂੰ ਤੁਸੀਂ ਜ਼ਰੂਰੀ ਧਿਆਨ ਦੇ ਵਿੱਚ ਰੱਖਣਾ ਮੇਰੇ ਵੀਰੋ, ਕੋਈ ਵੀ ਲੜ ਅੰਦਰ ਦੂਜੇ ਲੜ ਦੇ ਅੰਦਰ ਗੈਪ ਨਾ ਹੋਵੇ। ਜੇ ਕੋਈ ਗੈਪ ਹੁੰਦਾ ਤਾਂ ਉਹਨੂੰ ਖਿੱਚੋ, ਖਿੱਚ ਕੇ ਦੁਬਾਰਾ ਅੰਦਰ ਨੂੰ ਫੋਲਡ ਕਰੋ। ਇੱਦਾਂ ਤੁਸੀਂ ਪੰਜੋਂ ਦੇ ਪੰਜੋਂ ਲੜਾਂ ਨੂੰ ਕਰਨਾ ਹੈ। ਇੱਦਾਂ ਤੁਹਾਡੇ ਲੜ ਨਿਕਲਣਗੇ ਬਟ ਲੜ ਸਾਫ਼ ਨਹੀਂ ਹੋਣਗੇ, ਲੜਾਂ ਦੇ ਵਿੱਚ ਵੱਟ ਹੋਊਗੇ ਤੁਹਾਡੇ। ਤੇ ਸੱਜੇ ਪਾਸੇ ਵੀ ਇਸੇ ਤਰੀਕੇ ਨਾਲ ਕਰਨਾ ਹੈ। ਦੋਨਾਂ ਸਾਈਡਾਂ ਤੋਂ ਦਸਤਾਰ ਦਾ ਜਿਹੜਾ ਬੈਲੈਂਸ ਆ ਉਹ ਤੁਸੀਂ ਬਰਾਬਰ ਰੱਖਣਾ ਹੈ। ਤੇ ਹੁਣ ਦੇਖ ਲੈਣਾ ਮੂਹਰਲੇ ਹਿੱਸੇ ਤੋਂ, ਜੇ ਤੁਹਾਨੂੰ ਇੱਥੋਂ ਹੀ ਲੱਗੇ ਨਾ ਕਿ ਲੜ ਜਿਹੜੇ ਆ ਜ਼ਿਆਦਾ ਲੁੱਕ ਰਿਹਾ ਕੋਈ ਲੜ, ਉਹਨੂੰ ਨੀਚੇ ਖਿੱਚ ਲੈਣਾ ਹੈ। ਖਿੱਚ ਕੇ ਤੁਸੀਂ ਇਹਨਾਂ ਦਾ ਬੈਲੈਂਸ ਬਰਾਬਰ ਕਰਨਾ ਹੈ ਤੇ ਦੇਖ ਲੈਣਾ ਜਿਹੜੀਆਂ ਜੋੜੀਆਂ ਦੇ ਵਿੱਚ ਗੈਪ ਜ਼ਿਆਦਾ ਹੈ, ਇਹਨਾਂ ਨੂੰ ਜੋੜੀ ਨੂੰ ਜੋੜੀ ਨੂੰ ਫੜ ਕੇ ਨਾ ਤੁਸੀਂ ਨੀਚੇ ਖਿੱਚ ਲੈਣਾ ਹੈ। ਤੇ ਹੋ ਸਕੇ ਤਾਂ ਇੱਥੋਂ ਜੀ ਤੁਸੀਂ ਪੇਚਾਂ ਨੂੰ 3D ਵੀ ਕਰ ਸਕਦੇ ਹੋ, ਉਹ ਵੀ ਤੁਹਾਨੂੰ ਕਰਕੇ ਦਿਖਾਵਾਂਗੇ। ਜਿਹੜਾ ਇਹਨਾਂ ਜੋੜੀਆਂ ਦੇ ਵਿੱਚ ਗੈਪ ਆ ਨਾ, ਇਹ ਵੀ ਤੁਹਾਡਾ ਬਰਾਬਰ ਹੋਣਾ ਚਾਹੀਦਾ ਪਿੱਛੇ ਤੱਕ, ਸਾਰੇ ਲੜ ਤੁਹਾਡੇ ਪਿੱਛੇ ਤੱਕ ਸਾਫ਼ ਹੋਣੇ ਚਾਹੀਦੇ ਨੇ। ਤੇ ਮੇਰੇ ਵੀਰੋ, ਇਸ ਜਗ੍ਹਾ ਤੋਂ ਤੁਸੀਂ ਦੇਖ ਲੈਣਾ, ਜੇ ਤਾਂ ਤੁਹਾਨੂੰ ਕਿਤੇ ਕਮੀ ਪੇਸ਼ੀ ਲੱਗੇ, ਉੱਪਰੋਂ ਜੀ ਲੜ ਮੂਹਰਲੇ ਹਿੱਸੇ ਤੋਂ ਢਿੱਲੇ ਲੱਗਦੇ ਹੋਣ, ਤਾਂ ਇੱਕ ਇੱਕ ਵਾਰੀ ਸਿਲਾਈ ਫਿਰ ਕੇ ਸਾਰੇ ਲੜ ਟਾਈਟ ਕਰ ਲੈਣੇ ਆ। ਇਸ ਜਗ੍ਹਾ ਤੋਂ ਮੈਂ ਵੀਡੀਓ ਨੂੰ ਕੱਟ ਕੇ ਛੋਟਾ ਵੀ ਕਰ ਸਕਦਾ ਸੀ, ਬਟ ਮੈਂ ਤੁਹਾਨੂੰ ਹਰ ਇੱਕ ਚੀਜ਼ ਦਿਖਾਣੀ ਵੀ ਚਾਹੁੰਦਾ ਤੇ ਸਮਝਾਣੀ ਵੀ ਚਾਹੁੰਦਾ ਆ। ਜਦ ਤੱਕ ਹਰ ਇੱਕ ਚੀਜ਼ ਡਿਸਕਲੋਜ਼ ਨਾ ਕੀਤੀ ਜਾਵੇ, ਉਦ ਤੱਕ ਚੀਜ਼ ਕੋਈ ਸਮਝ ਨਹੀਂ ਆਉਂਦੀ ਹੁੰਦੀ। ਤੇ ਸੱਜੇ ਪਾਸਿਓਂ ਉੱਪਰਲੀ ਸਾਈਡ ਤੋਂ ਤੁਸੀਂ ਦੂਜੇ ਸ਼ੀਸ਼ੇ ਨਾਲ ਦੇਖ ਕੇ ਪਹਿਲਾਂ ਤਾਂ ਸਾਰੇ ਲੜਾਂ ਦੇ ਜਿਹੜੇ ਵੱਟ ਪੈਂਦੇ ਆ ਇਹਨਾਂ ਨੂੰ ਸਾਫ਼ ਕਰਨਾ ਹੈ। ਲੜ ਤਾਂ ਅਸੀਂ ਸਾਰੇ ਮੋਟੇ ਕਰ ਲਏ ਆ, ਠੀਕ ਹੈ, ਬਸ ਇਹ ਸਾਫ਼ ਨਹੀਂ ਹੈਗੇ, ਇਹਨਾਂ 'ਚ ਵੱਟ ਪੈ ਰਹੇ ਨੇ। ਇਹਨਾਂ ਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸਾਫ਼ ਕਰਨਾ ਹੈ, ਪਿੱਛੇ ਤੱਕ, ਅੱਗੋਂ ਹੀ ਲੈ ਕੇ ਪਿੱਛੇ ਤੱਕ ਕਰਨਾ ਹੈ। ਦੂਜਾ ਸ਼ੀਸ਼ਾ ਦੇਖ ਲਿਓ, ਇਹਨਾਂ ਨਾਲ ਤੁਹਾਡੀ ਦਸਤਾਰ ਜਿਹੜੀ ਉੱਪਰੋਂ ਵੀ ਜ਼ਿਆਦਾ ਸਾਫ਼ ਲੱਗੇਗੀ। ਤੇ ਦੇਖੋ, ਇਹਨਾਂ ਚੀਜ਼ਾਂ ਨੂੰ ਨਾ ਕਰਨ ਲਈ ਤੁਹਾਨੂੰ ਬਹੁਤ ਪ੍ਰੈਕਟਿਸ ਦੀ ਲੋੜ ਪੈਣੀ ਹੈ। ਜੇ ਤਾਂ ਤੁਸੀਂ ਨਿਊ ਕਮਰ ਹੋ, ਪਹਿਲੀ ਪਹਿਲੀ ਵਾਰ ਦਸਤਾਰ ਸਜਾ ਰਹੇ ਹੋ, ਬਟ ਭਾਵੇਂ ਤੁਸੀਂ ਓਲਡ ਕਮਰ ਹੋ, ਤੁਸੀਂ ਪਹਿਲਾਂ ਕਦੀ ਐਦਾਂ ਦੀ ਦਸਤਾਰ ਨਹੀਂ ਸਜਾਈ ਜਾਂ ਉੱਪਰ ਪੰਜ ਪੰਜ ਲੜ ਨਹੀਂ ਕੱਢੇ, ਤਾਂ ਇਹ ਚੀਜ਼ਾਂ ਕਰਨ ਨੂੰ ਤੁਹਾਨੂੰ ਟਾਈਮ ਓਬਵੀਅਸਲੀ ਲੱਗਣਾ ਹੀ ਲੱਗਣਾ ਆ, ਠੀਕ ਹੈ। ਨਵੀਂ ਚੀਜ਼ ਕਰਨ ਨੂੰ ਹਮੇਸ਼ਾ ਤੁਹਾਨੂੰ ਟਾਈਮ ਲੱਗੂਗਾ। ਤੇ ਉੱਪਰੋਂ ਹੀ ਸਾਫ਼ ਕਰਨ ਤੋਂ ਬਾਅਦ 'ਚੋਂ ਖੱਬੇ ਪਾਸੇ ਵੀ ਤੁਸੀਂ ਸਾਰੇ ਲੜ ਇੱਕ ਇੱਕ ਕਰਕੇ ਸਾਫ਼ ਕਰਨੇ ਆ। ਇਹਨਾਂ ਜੋੜੀਆਂ ਨੂੰ ਬਰਾਬਰ ਕਰਨਾ ਹੈ, ਮੋਟਾ ਕਰਨਾ ਪਿੱਛੇ ਤੱਕ, ਇੱਕ ਇੱਕ ਕਰਕੇ ਸਾਰੇ ਲੜ ਸਾਫ਼ ਕਰਨੇ ਆ, ਸਿੱਧੇ ਕਰ ਦੇਣੇ ਲੜ, ਜਿੱਦਾਂ ਮੂਹਰਲੇ ਹਿੱਸੇ ਤੋਂ ਨਿਕਲਦੇ ਵੇ ਨਾ ਇੱਕ ਜਗ੍ਹਾ ਤੋਂ, ਖਤਮ ਹੀ ਪਿੱਛੇ ਇੱਕੋ ਜਗ੍ਹਾ ਤੇ ਹੋਣ, ਠੀਕ ਹੈ। ਕਿਉਂਕਿ ਆਪਾਂ ਜਦੋਂ ਲੁੱਪੀ ਲਗਾਵਾਂਗੇ ਫਿਰ ਗੈਟਅਪ ਜਿਹੜੀ ਹੈ ਪਿੱਛੇ ਦਸਤਾਰ ਦੀ ਬੜੀ ਸੋਹਣੀ ਲੱਗੇਗੀ। ਆਹ ਜਿਹੜਾ ਇੱਥੇ ਤੁਹਾਨੂੰ ਲੱਗ ਰਿਹਾ ਗੈਪ ਜ਼ਿਆਦਾ ਹੈ, ਇੱਥੋਂ ਹੀ ਨੀਚੇ ਵਾਲਾ ਲੜ ਖਿੱਚ ਲੈਣਾ, ਫਿਰ ਉੱਪਰਲਾ ਲੜ ਖਿੱਚ ਲੈਣਾ। ਇਹਨਾਂ ਤੁਹਾਡੀਆਂ ਸਾਰੀਆਂ ਜੋੜੀਆਂ ਬਰਾਬਰ ਗੈਪ ਦੇ ਵਿੱਚ ਆ ਜਾਣੀਆਂ ਨੇ। ਪਿੱਛੇ ਤੱਕ ਸਾਰੇ ਲੜ ਤੁਸੀਂ ਸਾਫ਼ ਕਰਨੇ ਆ ਤੇ ਨੀਚੇ ਤੱਕ ਸਾਰੇ ਲੜ ਸਾਫ਼ ਕਰ ਲੈਣੇ ਆ, ਜਿਵੇਂ ਤੁਹਾਨੂੰ ਦਿਖਾਇਆ ਜਾ ਰਿਹਾ। ਤੇ ਹੁਣ ਮੇਰੇ ਵੀਰੋ ਤੁਸੀਂ ਕੀ ਕਰਨਾ, ਜਾਂ ਤਾਂ ਜਿਹੜਾ ਦਸਤਾਰ ਦਾ ਬੈਲੈਂਸ ਆ ਉਹ ਦੇਖ ਲੈਣਾ। ਜੇ ਤੁਹਾਨੂੰ ਸੱਜੇ ਪਾਸੇ ਲੜ ਲੱਗਦੇ ਨਾ ਉੱਪਰ ਉੱਪਰ ਨੂੰ ਨਿਕਲਣਗੇ ਸਿਲਾਈ ਫੇਰਨ ਦੇ ਨਾਲ, ਉਹਨਾਂ ਨੂੰ ਅੰਦਰ ਕਰ ਦੇਣਾ। ਹੁਣ ਇਸ ਹਿੱਸੇ ਤੋਂ ਤੁਸੀਂ ਕੀ ਕਰਨਾ, ਉੱਪਰਲਾ ਲੜ ਜਿਹੜਾ ਉੱਪਰਲੇ ਲੜ ਵਾਲਾ ਕੱਪੜਾ ਫੜ ਕੇ ਨੀਚੇ ਨੂੰ ਖਿੱਚ ਲੈਣਾ ਤੇ ਜਿਹੜਾ ਨੀਚਲਾ ਲੜ ਆ ਉਹਨੂੰ ਅੰਦਰ ਨੂੰ ਕਰ ਦੇਣਾ ਉਹਦੇ। ਇਹਨਾਂ ਤੁਹਾਡਾ ਇਸ ਜਗ੍ਹਾ ਤੋਂ ਪਹਿਲਾਂ ਹੀ ਸਫਾਈ ਹੋ ਜੂਗੀ। ਬਾਅਦ ਦੇ ਵਿੱਚ ਕਰੋਗੇ ਨਾ ਤਾਂ ਉਹ ਤੁਹਾਡੇ ਕੋਲ ਚੰਗੀ ਤਰ੍ਹਾਂ ਸਾਫ਼ ਨਹੀਂ ਹੋਣਾ ਉਹ, ਤੇ ਉਹ ਹੁਣੇ ਕਰ ਲਿਓ ਤੁਸੀਂ। ਤੇ ਪਿੱਛੇ ਤੱਕ ਸਾਰੇ ਲੜਾਂ ਨੂੰ ਸਾਫ਼ ਕਰਨ ਤੋਂ ਬਾਅਦ 'ਚ ਤੁਸੀਂ ਨਿਚਲੇ ਲੜ ਨੂੰ 3D ਕਰਨਾ ਸ਼ੁਰੂ ਕਰ ਦੇਣਾ ਹੈ। ਇਹ ਚੀਜ਼ ਤੁਸੀਂ ਸਾਰੇ ਪੇਚਾਂ ਦੇ ਵਿੱਚ ਰਿਪੀਟ ਕਰਨੀ ਹੈ। ਦੇਖੋ, ਨਿਚਲੇ ਲੜ ਨੂੰ ਜਦੋਂ ਅਸੀਂ 3D ਕੀਤਾ, ਉੱਪਰਲਾ ਲੜ ਆਟੋਮੈਟਿਕਲੀ ਪਤਲਾ ਲੱਗਣਾ ਸ਼ੁਰੂ ਹੋ ਗਿਆ ਨਾ ਇਹਦੇ ਸਾਹਮਣੇ।
ਇਸ ਚੀਜ਼ ਲਈ ਮੈਂ ਤੁਹਾਨੂੰ ਸਟਾਰਟਿੰਗ ਤੋਂ ਕਹਿ ਰਿਹਾ ਸੀ, ਉੱਪਰਲਾ ਲੜ ਜੇ ਪਤਲਾ ਵੀ ਹੋ ਜਾਵੇ ਤਾਂ ਕੋਈ ਗੱਲ ਨਹੀਂ, ਕਿਉਂਕਿ ਬਾਅਦ ਦੇ ਵਿੱਚ ਉਹ ਓਬਵੀਅਸ ਜਿਹੀ ਗੱਲ ਆ, ਉਹਨੇ ਪਤਲਾ ਹੀ ਲੱਗਣਾ, ਕਿਉਂਕਿ 3D ਤਾਂ ਅਸੀਂ ਥੱਲੜਾ ਲੜ ਹੀ ਕਰਨਾ। ਜੇ ਦੋਨਾਂ ਪੇਚਾਂ ਨੂੰ 3D ਕਰਾਂਗੇ ਤਾਂ ਉਹ ਗੱਲਬਾਤ ਨਹੀਂ ਬਣਨੀ ਜੋ ਐਦਾਂ ਗੱਲਬਾਤ ਲੱਗਦੀ ਆ। ਦੇਖੋ ਕਿੰਨੇ ਸੋਹਣੇ ਲੱਗਦੇ ਪਏ ਨਾ ਲੜ 3D ਕਰਨ ਤੋਂ ਬਾਅਦ ਚੋਂ। ਇਸੇ ਚੀਜ਼ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਸਾਰੇ ਲੜ ਆ ਜਿਹੜੇ ਉਹ ਪਿੱਛੇ ਤੱਕ 3D ਕਰਨ ਤੋਂ ਬਾਅਦ ਚੋਂ ਤੁਸੀਂ ਦੇਖ ਲੈਣਾ ਕੋਈ ਲੜ ਢਿੱਲਾ ਤਾਂ ਨਹੀਂ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹਰ ਇੱਕ ਹਿੱਸੇ ਤੋਂ। ਇਸ ਜਗ੍ਹਾ ਤੋਂ ਗੈਪ ਆ ਜੇ ਕੋਈ ਕਿਸੇ ਲੜ ਦੇ ਵਿੱਚ ਜ਼ਿਆਦਾ ਤਾਂ ਉਹਨੂੰ ਵੀ ਤੁਸੀਂ ਸਾਫ਼ ਕਰ ਲੈਣਾ ਹੈ। ਦੋਨਾਂ ਸਾਈਡਾਂ ਤੋਂ ਜੇ ਕੋਈ ਕੱਪੜਾ ਆ ਇੱਥੇ ਥੱਲੇ ਢਿਲਕਵਾਂ ਜਿਹਾ, ਉਹਨੂੰ ਸਾਫ਼ ਕਰ ਲੈਣਾ ਪਿੱਛੇ ਤੱਕ। 50 ਜਿਹੜੀ ਆ ਉਹਨੂੰ ਦੋਨਾਂ ਸਾਈਡਾਂ ਤੋਂ ਬਰਾਬਰ ਕਰ ਲੈਣਾ ਤੇ ਆਖਰੀ ਲੜ ਜਦੋਂ ਲਾਵਾਂਗੇ ਨਾ ਅਸੀਂ ਕਲਗੀ ਵਾਲਾ, ਉਦੋਂ ਅਸੀਂ ਅੱਖਾਂ ਦੋਨੇ ਬਰਾਬਰ ਕਰ ਲੈਣੀਆਂ ਨੇ। ਦੋਨਾਂ ਸਾਈਡਾਂ ਤੋਂ ਦਸਤਾਰ ਦਾ ਜਿਹੜਾ ਬੈਲੈਂਸ ਆ ਉਹ ਬਰਾਬਰ ਕਰਨ ਤੋਂ ਬਾਅਦ 'ਚ ਅਸੀਂ ਕਲਗੀ ਵਾਲਾ ਲੜ ਲਗਾ ਕੇ ਦਿਖਾਣਾ ਤੁਹਾਨੂੰ। ਤੇ ਪਹਿਲਾਂ ਤਾਂ ਕਲਗੀ ਵਾਲੇ ਲੜ ਨੂੰ ਅਸੀਂ ਗਿੱਲਾ ਕਰਾਂਗੇ। ਆਪਣਾ ਇਹ ਜਿਹੜਾ ਲੜ ਆ ਬਹੁਤ ਵੱਡਾ ਹੋਣਾ, ਦੇਖਿਓ ਤੁਸੀਂ। ਜਦੋਂ ਆਪਾਂ ਗਿੱਲਾ ਕਰ ਲੈਣਾ ਤੇ ਕਲਗੀ ਘੁਮਾਉਣ ਦੇ ਵਿੱਚ ਸਾਨੂੰ ਆਸਾਨੀ ਹੋਵੇਗੀ। ਤੇ ਪਹਿਲਾਂ ਅਸੀਂ ਲੁੱਪੀ ਵਾਲਾ ਪੱਲਾ ਖੋਲ੍ਹ ਕੇ ਮੂੰਹ ਦੇ ਵਿੱਚ ਫੜ ਲੈਣਾ, ਫਿਰ ਅਸੀਂ ਕਲਗੀ ਵਾਲਾ ਲੜ ਖੋਲ੍ਹਣਾ। ਜ਼ਿਆਦਾ ਚੌੜਾ ਤਾਂ ਪਹਿਲਾਂ ਇਹਨੂੰ ਇੱਕ ਵਾਰੀ ਅੰਦਰ ਫੋਲਡ ਕਰਨਾ, ਫਿਰ ਦੁਬਾਰਾ ਉੱਪਰੋਂ ਜੀ ਫੋਲਡ ਕਰ ਦੇਣਾ। ਤੇ ਨਿਚਲੇ ਲੜ ਨੂੰ ਤੁਸੀਂ ਇਕੱਲਾ ਸਿੰਗਲ ਉੱਪਰ ਨੂੰ ਚੱਕਣਾ, ਕਿਉਂਕਿ ਨਿਚਲੇ ਹਿੱਸੇ ਤੇ ਸਾਨੂੰ ਕਦੀ ਵੀ ਮੋਟਾ ਹਿੱਸਾ ਨਹੀਂ ਰੱਖਣਾ। ਮੈਂ ਤੁਹਾਨੂੰ ਇੱਦਾਂ ਸਿਖਾ ਰਿਹਾ, ਹੋ ਸਕਦਾ ਕੋਈ ਵੀਰ ਕਿਸੇ ਹੋਰ ਤਰੀਕੇ ਨਾਲ ਸਿਖਾਉਂਦਾ ਹੋਵੇ ਤੁਹਾਨੂੰ, ਠੀਕ ਹੈ ਜੀ। ਬਟ ਮੈਨੂੰ ਜਿੱਦਾਂ ਸਹੀ ਲੱਗਦਾ ਮੈਂ ਤੁਹਾਨੂੰ ਉੱਦਾਂ ਸਿਖਾ ਰਿਹਾ। ਤੁਸੀਂ ਇੱਕ ਚੀਜ਼ ਨੂੰ ਦਿਮਾਗ ਦੇ ਵਿੱਚ ਰੱਖਣਾ, ਜਾਂ ਤਾਂ ਮੇਰੀ ਵਾਲੀ ਚੀਜ਼ ਨੂੰ ਦਿਮਾਗ 'ਚ ਰੱਖ ਲਓ ਜਾਂ ਕਿਸੇ ਹੋਰ ਦੀ ਜਿਹਦੀ ਤੁਸੀਂ ਵੀਡੀਓ ਦੇਖ ਰਹੇ ਹੋ ਨਾ ਉਹਦੀ ਚੀਜ਼ ਨੂੰ ਦਿਮਾਗ 'ਚ ਰੱਖ ਲਓ। ਜੇ ਅਗਲਾ ਤੁਹਾਨੂੰ ਸਹੀ ਕਰਕੇ ਦਿਖਾ ਰਿਹਾ ਫਿਰ ਉਹ ਵੀ ਨਹੀਂ ਗਲਤ ਹੈਗਾ, ਗਲਤ ਮੈਂ ਵੀ ਨਹੀਂ ਹੈਗਾ, ਠੀਕ ਹੈ। ਇਹ ਤਰੀਕੇ ਆਪਣੇ ਆਪਣੇ, ਤਾਂਹੀਓ ਮੈਂ ਤੁਹਾਨੂੰ ਹਰ ਇੱਕ ਚੀਜ਼ ਰਿਪੀਟ ਕਰਦਾ ਹੁੰਦਾ। ਵੀਡੀਓ ਦੇਖਣੀ ਦੇਖੋ ਸਾਰਿਆਂ ਦੀ, ਬਟ ਇੱਕ ਚੀਜ਼ ਨੂੰ ਤੁਹਾਨੂੰ ਅਪਲਾਈ ਕਰਨਾ ਪੈਣਾ ਹੈ ਸੈੱਟ ਕਰਨ ਵੇਲੇ ਦਸਤਾਰ ਨੂੰ, ਉਹ ਤੁਹਾਡੇ 'ਤੇ ਆ ਕਿ ਤੁਸੀਂ ਕਿਹੜੀ ਚੀਜ਼ ਨੂੰ ਅਪਲਾਈ ਕਰਨਾ ਹੈ। ਤੇ ਮੇਰੇ ਵੀਰੋ ਦੋਨੋਂ ਅੱਖਾਂ ਬਰਾਬਰ ਕਰਕੇ ਤੁਸੀਂ ਇਸ ਜਗ੍ਹਾ 'ਤੇ ਦੇਖ ਲਓ ਕਿ ਆਪਾਂ ਲੜ ਨੂੰ ਇਕੱਠਾ ਕਰ ਲੈਣਾ ਹੈ ਖਿੱਚ ਕੇ, ਉਨਾ ਕੁ ਗੈਪ ਛੱਡਣਾ ਉੱਪਰਲੇ ਹਿੱਸੇ ਦੇ ਜਿੰਨਾ ਤੁਸੀਂ ਆਖਰੀ ਲੜ ਚੌੜਾ ਲਾਇਆ। ਤੇ ਇੱਥੋਂ ਹੀ ਸਿਲਾਈ ਫੇਰ ਕੇ ਤੁਸੀਂ ਵੱਟ ਦੂਰ ਕਰ ਲੈਣੇ ਨੇ। ਦੋਨੋਂ ਅੱਖਾਂ ਬਰਾਬਰ ਕਰਕੇ ਇੱਕ ਵਾਰੀ ਸਿਲਾਈ ਫੇਰ ਲਿਓ, ਇਹਨਾਂ ਤੁਹਾਡਾ ਲੜ ਆ ਜਿਹੜਾ ਪੈਲਰ ਐਨ ਸਾਫ਼ ਹੋ ਜਾਏਗਾ ਪਿੱਛੇ ਤੱਕ, ਕਿਤੇ ਵੀ ਬਾਹਰ ਨਾ ਆਉਂਦੀ ਹੋਵੇ ਦਸਤਾਰ ਤੇ ਨਾ ਹੀ ਕਿਤੇ ਡੁੰਗ ਪੈਂਦਾ ਹੋਵੇ। ਇਸ ਚੀਜ਼ ਨੂੰ ਤੁਸੀਂ ਦਿਮਾਗ ਦੇ ਵਿੱਚ ਰੱਖਣਾ ਆ। ਤੇ ਉੱਪਰਲੀ ਸਾਈਡ ਤੋਂ ਕਲਗੀ ਘੁਮਾ ਕੇ ਤੁਸੀਂ ਇੱਕ ਪਿੰਨ ਲੈਣੀ ਹੈ ਸੈਂਟਰ ਦੇ ਵਿੱਚ, ਥੋੜ੍ਹੀ ਜਿਹੀ ਨੀਚੇ ਨੂੰ ਟੇਢੀ ਲਗਾਉਣੀ ਹੈ ਪਿੰਨ ਤੇ ਥੋੜ੍ਹੀ ਜਿਹੀ ਖੱਬੇ ਹੱਥ ਨੂੰ ਟੇਢੀ ਲਗਾਉਣੀ ਹੈ। ਇਹਦੇ ਨਾਲ ਜੇ ਤੁਹਾਡਾ ਲੜ ਵੱਡਾ ਆ ਤਾਂ ਜੇ ਲੜ ਤੁਹਾਡਾ ਨਹੀਂ ਟਿਕਦਾ ਤਾਂ ਅੱਗੇ ਤੋਂ ਟਿਕਣਾ ਸਟਾਰਟ ਹੋ ਜਾਵੇਗਾ ਜੇ ਤੁਸੀਂ ਇਸ ਤਰੀਕੇ ਨਾਲ ਪਿੰਨ ਲਗਾਓਗੇ। ਤੇ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਘੁਮਾ ਕੇ ਦੇਖੋ ਕਿੰਨਾ ਖੋਲ੍ਹਿਆ ਮੈਂ, ਖੋਲ੍ਹ ਕੇ ਜਿੰਨੀ ਕੁ ਲੋੜ ਆ ਉਨਾ ਕੁ ਕਲਗੀ ਨੂੰ ਵਿਛਾ ਲੈਣਾ, ਵਿਛਾ ਕੇ ਹੱਥ ਫੇਰ ਲੈਣਾ। ਸਾਰੇ ਕੱਪੜੇ ਨੂੰ ਨਾ ਤੁਸੀਂ ਬਰਾਬਰ ਡਿਵਾਈਡ ਕਰ ਦੇਣਾ ਕਲਗੀ ਦੇ ਵਿੱਚ, ਬਰਾਬਰ ਖੋਲ੍ਹਣਾ ਹੈ। ਇਹਦੇ ਨਾਲ ਕਲਗੀ ਕਿਤੋਂ ਤੁਹਾਡੀ ਜ਼ਿਆਦਾ ਮੋਟੀ ਨਹੀਂ ਲੱਗੂਗੀ, ਨਾ ਹੀ ਜ਼ਿਆਦਾ ਪਤਲੀ ਲੱਗੂਗੀ। ਤੇ ਦੇਖੋ ਇਹ ਵਿਛ ਗਈ ਨਾ ਚੰਗੀ ਤਰ੍ਹਾਂ, ਤੇ ਜਦ ਦੇਖੋ ਕਿੰਨਾ ਮੋਟਾ ਹੈ ਇਹ, ਕਿੰਨਾ ਜ਼ਿਆਦਾ ਕੱਪੜਾ ਹੈ ਇਹ, ਮੈਂ ਤਾਂ ਵੀ ਚੰਗੀ ਤਰ੍ਹਾਂ ਵਿਛਾ ਤੀ ਉਹ ਬਰਾਬਰ ਕਰਕੇ, ਇਹ ਜ਼ਿਆਦਾ ਉੱਭਰਦਾ ਵੀ ਨਹੀਂ ਪਿਆ ਹੈਗਾ। ਕਲਗੀ ਜ਼ਰੂਰ ਆਪਣੀ ਨੋਰਮਲ ਨਾਲੋਂ ਥੋੜ੍ਹੀ ਜਿਹੀ ਮੋਟੀ ਲੱਗੀ ਆ, ਬਟ ਇਹ ਸਹੀ ਲੱਗਦੀ ਪਈ ਆ, ਮਾੜੀ ਨਹੀਂ ਲੱਗਦੀ ਪਈ ਇਹ। ਤੇ ਬਾਕੀ ਤੁਸੀਂ ਉੱਪਰ 2-3 ਪਿੰਨਾਂ ਲਗਾ ਲਿਓ, ਕਿਉਂਕਿ ਲੜ ਤਾਈਓ ਟਿਕੂਗਾ, ਮੋਟਾ ਲੜ ਵੀ ਤਾਈਓ ਟਿਕਦਾ ਹੁੰਦਾ ਜੇ ਤੁਸੀਂ ਉੱਪਰ 2-3 ਪਿੰਨਾਂ ਲਗਾ ਲਓਗੇ। ਪਹਿਲਾਂ ਲੜ ਨੂੰ ਤੁਸੀਂ ਸੈਂਟਰ 'ਚ ਲਗਾਉਣਾ ਹੈ, ਫਿਰ ਬਾਕੀ ਬਸ ਦੇ ਕੱਪੜੇ ਨੂੰ ਅੱਗੇ ਲੈ ਜਿਓ।
ਅੱਗੇ ਤੱਕ ਅੰਦਰ ਕਰ ਦਿਓ। ਹੁਣ ਦੇਖੋ, ਪਹਿਲਾਂ ਮੇਰਾ ਲੜ ਐਨ ਸੈਂਟਰ 'ਚ ਆ ਮੋਹਰੇ, ਬਾਕੀ ਮੇਰਾ ਲੜ ਖੱਬੇ ਪਾਸੇ ਨੂੰ ਲੈ ਗਿਆ ਮੈਂ। ਇਹਦੇ ਨਾਲ ਤੁਹਾਡਾ ਜਿਹੜਾ ਮੋਹਰਲੇ ਹਿੱਸੇ ਤੋਂ ਨਾ ਸਿਰ ਨਹੀਂ ਦਰਦ ਹੋਊਗਾ। ਤੁਸੀਂ ਕਈ ਵਾਰ ਨਾ ਇੱਥੇ ਹੀ ਸਾਰਾ ਕੱਪੜਾ ਦਿੰਦੇ ਆ ਤੇ ਉਹ ਤੁਹਾਡੇ ਚੁਭਣ ਲੱਗ ਜਾਂਦਾ ਹੈ। ਤੇ ਮੇਰੇ ਵੀਰੋ, ਜੇ ਕੋਈ ਤੁਹਾਨੂੰ ਦਸਤਾਰ ਦੇ ਵਿੱਚ ਇਸ ਜਗ੍ਹਾ ਤੇ ਕਮੀ ਪੇਸ਼ੀ ਲੱਗਦੀ ਹੋ ਤਾਂ ਤੁਸੀਂ ਹੁਣ ਦੇਖ ਲੈਣਾ। ਤੇ ਫਿਰ ਅਸੀਂ ਦਸਤਾਰ ਨੂੰ ਉੱਪਰੋਂ ਜੀ ਕੰਪਲੀਟ ਕਰਾਂਗੇ। ਦੇਖੋ, ਖੱਬੇ ਪਾਸੇ ਸਾਡੇ ਖੁੱਲ੍ਹਾ ਹਿੱਸਾ, ਸੱਜੇ ਪਾਸੇ ਹਮੇਸ਼ਾ ਬੰਦ ਹਿੱਸਾ ਆਊਗਾ, ਜੇ ਤੁਸੀਂ ਪੂਣੀ ਖੱਬੇ ਹੱਥ ਸਿਲਾਈ ਕਰਕੇ ਰੱਖੀ ਹੋਏਗੀ। ਤੇ ਹੁਣ ਤੁਸੀਂ ਚੰਗੀ ਤਰ੍ਹਾਂ ਦਸਤਾਰ ਨੂੰ ਖੋਲ੍ਹ ਲੈਣਾ ਹੈ, ਦੋਨੋਂ ਹਿੱਸੇ ਖੱਬੇ ਪਾਸੇ ਅੰਦਰ ਕਰ ਦੇਣੇ ਆ ਤੇ ਸੱਜੇ ਪਾਸੇ ਬੰਦ ਹਿੱਸੇ ਨੂੰ ਅੰਦਰ ਕਰ ਦੇਣਾ ਹੈ। ਮੈਂ ਜਿਹੜੀ ਇੰਦਰਜੀਤ ਨਿੱਕੂ ਸਟਾਈਲ ਵੀਰ ਦੀ ਦਸਤਾਰ ਵਰਗੀ ਦਸਤਾਰ ਸਜਾਈ ਸੀ ਨਾ, ਉਹ 'ਚ ਮੈਂ ਜਿਹੜੀ ਪੂਣੀ ਆ ਸੱਜੇ ਹੱਥ ਸਿਲਾਈ ਰੱਖ ਕੇ ਕੀਤੀ ਸੀਗੀ। ਉਹ ਤੁਸੀਂ ਜਿਨ੍ਹਾਂ ਨੇ ਵੀਡੀਓ ਦੇਖੀ ਹੋਣੀ ਉਹਨਾਂ ਨੂੰ ਯਾਦ ਹੋਣਾ, ਤੇ ਮੈਂ ਉੱਪਰੋਂ ਵੀ ਸਮਝਾਇਆ ਸੀ, ਉਹਦੇ ਕਾਰਨ ਤੁਹਾਡਾ ਉੱਪਰੋਂ ਪੱਲਾ ਘੁੰਮ ਜਾਂਦਾ ਹੈ। ਉਹ ਤੁਸੀਂ ਵੀਡੀਓ ਜਦੋਂ ਦੇਖੋਗੇ ਨਾ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਕੀ ਫਰਕ ਪੈਂਦਾ ਆ ਸੱਜੇ ਹੱਥ ਤੇ ਖੱਬੇ ਹੱਥ ਸਿਲਾਈ ਰੱਖਣ ਨਾਲ। ਦਸਤਾਰ ਬੰਨ੍ਹਣ 'ਚ ਕਦੀ ਕੋਈ ਫਰਕ ਨਹੀਂ ਪੈਂਦਾ ਹੈਗਾ, ਇਹ ਬਸ ਉੱਪਰਲੇ ਹਿੱਸੇ ਤੋਂ ਫਰਕ ਪੈਂਦਾ ਹੈ ਜਾਂ ਪਹਿਲੇ ਪਹਿਲੇ ਲੜ 'ਚ ਫਰਕ ਪੈਂਦਾ ਆ ਕਿ ਜਦੋਂ ਆਪਾਂ ਜ਼ਿਆਦਾ ਲੜ ਬਣਾਉਣੇ ਹੋਣ ਤਾਂ ਮੈਂ ਤਾਂ ਖੱਬੇ ਹੱਥ ਸਿਲਾਈ ਰੱਖਦਾ। ਤੇ ਹੁਣ ਤੁਸੀਂ ਦੂਜੇ ਸ਼ੀਸ਼ੇ ਨਾਲ ਵੀ ਮੇਰੇ ਵੀਰੋ ਦੇਖ ਸਕਦੇ ਹੋ, ਜੇ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੋਵੇ ਨਾ, ਜਦੋਂ ਆਪਾਂ ਸਿਰ ਨੂੰ ਢੱਕਦੇ ਹਾਂ ਤਾਂ ਪਹਿਲੇ ਪਹਿਲੇ ਲੜ ਆਪਣੇ ਢਿੱਲੇ ਹੋ ਜਾਂਦੇ ਕਈ ਵਾਰ, ਤਾਂ ਉਹਨਾਂ ਨੂੰ ਤੁਸੀਂ ਦੂਜੇ ਸ਼ੀਸ਼ੇ ਨਾਲ ਦੁਬਾਰਾ ਦੇਖ ਕੇ ਸਾਫ਼ ਕਰ ਸਕਦੇ ਹੋ ਹਰ ਇੱਕ ਹਿੱਸੇ ਤੋਂ। ਫਿਰ ਮੇਰੇ ਵੀਰੋ ਪਿੱਛੋਂ ਜੀ ਕਲਗੀ ਲੜ ਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਖੋਲ੍ਹ ਕੇ ਖਿੱਚ ਲੈਣਾ ਹੈ ਤੇ ਫਿਰ ਦੋਨਾਂ ਸਾਈਡਾਂ ਤੋਂ ਕੱਪੜਾ ਅੰਦਰ ਕਰਕੇ ਤੁਸੀਂ ਖਿੱਚ ਲੈਣਾ ਹੈ। ਤੇ ਫਿਰ ਕਲਗੀ ਵਾਲੇ ਲੜ ਦਾ ਨੀਚੋਂ ਜੀ ਪੱਲਾ ਫੜ ਕੇ ਤੁਸੀਂ ਇਸ ਤਰੀਕੇ ਨਾਲ ਲੁੱਪੀ ਵਾਲੇ ਪੱਲੇ ਦੇ ਅੰਦਰ ਦੇਣਾ ਹੈ ਤੇ ਉੱਪਰੋਂ ਵੀ ਲੜ ਪਿੱਛੇ ਤੱਕ ਸਾਫ਼ ਕਰਨਾ ਹੈ। ਫਿਰ ਲੁੱਪੀ ਵਾਲੇ ਪੱਲੇ ਨੂੰ ਇਸ ਤਰੀਕੇ ਨਾਲ ਕਲਗੀ ਵਾਲੇ ਲੜ ਨੂੰ ਢੱਕਦੇ ਹੋਏ ਦੋਨਾਂ ਸਾਈਡਾਂ ਤੋਂ ਉੱਪਰ ਚੱਕ ਲੈਣਾ ਹੈ ਤੇ ਇਹਨਾਂ ਤੁਸੀਂ ਦੋਨਾਂ ਸਾਈਡਾਂ ਤੋਂ ਜਿਹੜੇ ਲੜ ਢਿਲਕਵੇਂ ਜਿਹੇ ਹੁੰਦੇ ਨਾ ਉਹਨਾਂ ਨੂੰ ਅੰਦਰ ਕਰਨਾ ਹੈ। ਦੇਖੋ, ਹੱਥ ਫੇਰ ਕੇ ਮੈਂ ਕਰ ਰਿਹਾ ਨਾ, ਖੱਬੇ ਪਾਸੇ ਵੀ ਕਰ ਰਿਹਾ, ਸੱਜੇ ਪਾਸੇ ਮੈਂ ਪਹਿਲਾਂ ਕਰਤਾ। ਤੇ ਇਸ ਤਰੀਕੇ ਨਾਲ ਤੁਸੀਂ ਜ਼ਿਆਦਾ ਚੌੜੀ ਲੁੱਪੀ ਨਹੀਂ ਲਗਾਉਣੀ ਹੈਗੀ ਤੇ ਉਹਨੂੰ ਸੈਂਟਰ ਦੇ ਵਿੱਚ ਬਾਕੀ ਕੱਪੜੇ ਨੂੰ ਅੰਦਰ ਕਰ ਦੇਣਾ ਹੈ। ਤੇ ਬਾਕੀ ਜੇ ਜੋੜ ਨਾਲ ਅੰਦਰ ਕਰਨਾ ਫਿਰ ਸਿਲਾਈ ਦੀ ਯੂਜ਼ ਕਰ ਸਕਦੇ ਹੋ ਤੁਸੀਂ। ਤੇ ਦੋਨਾਂ ਸਾਈਡਾਂ ਤੋਂ ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੇ ਤਾਂ ਤੁਸੀਂ ਹੁਣੇ ਦੇਖ ਕੇ ਦੂਜੇ ਸ਼ੀਸ਼ੇ ਨਾਲ ਵੀ ਦੇਖ ਕੇ ਕਰ ਸਕਦੇ ਹੋ। ਬਾਕੀ ਮੇਰੇ ਵੀਰੋ, ਵੀਡੀਓ ਵਧੀਆ ਲੱਗਦੀ ਹੁਣ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਤੱਕ। ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਫਰੰਟ ਤੇ ਖੱਬੇ ਪਾਸਿਓ ਸਾਰੇ ਲੜ ਇੱਕੋ ਜਗ੍ਹਾ ਤੋਂ ਨਿਕਲਦੇ ਨੇ, ਇੱਕੋ ਜਗ੍ਹਾ ਤੇ ਖਤਮ ਹੋ ਰਹੇ ਨੇ ਤੇ ਉੱਪਰਲੀ ਸਾਈਡ ਤੋਂ ਦੋਨਾਂ ਸਾਈਡਾਂ ਤੇ ਪੰਜ ਪੰਜ ਲੜ ਨੇ ਆਪਣੇ, ਪਿੱਛੇ ਤੱਕ ਸਾਰੇ ਲੜ ਸਾਫ਼ ਨੇ ਤੇ ਸੱਜੇ ਪਾਸਿਓਂ। ਬਾਕੀ ਮੇਰੇ ਵੀਰੋ, ਵੀਡੀਓ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਜਿਹੜੇ ਮੇਰੇ ਵੀਰ ਨਵੇਂ ਨੇ ਜਾਂ ਪਹਿਲੀ ਵਾਰ ਵੀਡੀਓ ਦੇਖਣੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਦਿਓ। ਨਵੀਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।